ਮੰਮੀ ਹੁਣ ਕੀ ਬਣੂਗਾ? ਬੰਤਨ ਤਾਂ ਕਰਨਾ ਸੀ ਜਿਹੜਾ ਕੁਝ ਕਰਤਾ।
ਬਣਨਾ ਕੀ ਹੈ, ਰੋਨੇ ਇਹਦੀ ਤੇਜੇ ਦੀ ਜਾਨ ਨੂੰ, ਕੰਜਰ ਦੀ ਨੂੰ। ਦੇਖ ਲੈ, ਭੋਰਾ ਮੁਸ਼ਕ ਨਹੀਂ ਕੱਢੀ ਬੰਤੋ ਨੇ ਵੀ ਭਾਈ ਮੈਂ ਕਿਹਾ ਸੀ ਤੇਜੇ ਨੂੰ।
ਮਤਲਬ ਉਹਨੂੰ ਕੀ ਲੋੜ ਆ ਕੱਢਣ ਦੀ ਮੁਸ਼ਕ?
ਹਾਂ, ਨਹੀਂ ਰੁਪਈਏ ਖਾ ਲਏ ਹੁਣ ਇਹਨੇ ਵੀ, ਜਾਣ ਕੇ ਜੜਾਂ 'ਚ ਦਾਤੀ ਪਾਈ ਇਹਨੇ।
ਕਹੀ ਤਾਂ ਸੀ ਤੇਜਾ, ਮੈਨੂੰ ਤਾਂ 70 ਮਿਲਿਆ, ਬਾਕੀ ਐ ਨੀ ਪਤਾ ਕਿੰਨੇ ਖਾਦੇ ਆ ਉਹਨੇ।
ਹਾਂ ਹਾਂ ਹਾਂ, ਇਹ ਦੇਖ ਲੈ ਮਨਿੰਦਰ ਤੇ ਉਹਦੀ ਮਾਂ ਕਿਵੇਂ ਚੜ ਚੜ ਬੋਲਦੀਆਂ।
ਇਹ ਤਾਂ ਬਾਲੀਆਂ ਚਾਂਬਲੀਆਂ ਪਈਆਂ ਨੇ, ਨਾ ਕੋਈ ਬਾਹਰਲਾ ਬੰਦਾ ਦੇਖਣ ਨਾ ਕੋਈ ਘਰ ਦਾ ਦੇਖਣ, ਐ ਬੋਲਦੀਆਂ ਨੇ।
ਹਾਂ, ਗੱਲ ਤਾਂ ਦੇਖ ਉਹਦੀ ਮਾਂ ਕੀ ਕਹਿੰਦੀ, ਦੇਖਿਆ ਆ ਕਿ ਚੱਪਣ 'ਚ ਨੱਕ ਡੁੱਬ ਕੇ ਮਰ ਜਾ, ਆਹ ਬੰਦੇ ਤੋਂ ਏਡੀ ਵੱਡੀ ਗੱਲ ਕਹਾ ਲਈ, ਦੇਖ ਲੈ।
ਹੂੰ।
ਹੈਂ, ਹਾਂ,
ਆ ਫਿਰ ਮੰਮੀ ਮੌਕਾ ਮਿਲ ਗਿਆ ਅਗਲੀਆਂ ਨੂੰ, ਕਹਿਣਾ ਹੀ ਆ।
ਸ਼ਰਮ ਨਹੀਂ ਆਉਂਦੀ, ਮੌਕਾ ਮਿਲ ਗਿਆ। ਇਹਦੀ ਪਤਾ ਨਹੀਂ ਪਿੰਡ 'ਚ ਕਿੰਨੀ ਕੁ ਬਦਨਾਮੀ ਕਰਦੇ ਹੋਣੇ ਲੋਕ। ਹੂੰ
ਬਸ ਆਏ ਆ ਮੰਮੀ, ਇੱਥੇ ਆਪਾਂ ਇਹਦੇ ਕੋਲ ਜਾ ਕੇ ਨਹੀਂ ਬੈਠੇ, ਆਪਾਂ ਨੂੰ ਬਥੇਰੀਆਂ ਪਤਾ ਲੱਗ ਜਾਂਦੀਆਂ, ਇਹ ਇੱਥੇ ਬੈਠੇ ਤਾਂ ਪਤਾ ਲੱਗ ਗਿਆ ਇਹਨੂੰ।
ਆ ਕੰਜਰੀ ਨਾ ਹੋਵੇ ਤਾਂ ਬੰਤੋ ਬੰਤੋ ਤੇਰਾ ਬਹਿ ਜੇ ਬੇੜਾ। ਮੈਂ ਤਾਂ ਕਹਿੰਦੀ ਐ ਵੀ ਤੂੰ ਮੇਰੇ ਕੋਲ ਤਾਂ ਮਾੜਾ ਮੋਟਾ ਉੱਗ ਸੁੱਗ ਕੱਢ ਦਿੰਦੀ।
ਕੋਈ ਨਾ ਬੈਠੂਗਾ ਮੰਮੀ ਬੇੜਾ, ਦੇਖੀ ਜਾਈ।
ਹਾਂ ਹਾਂ, ਦੇਖ ਲੈ। ਨਹੀਂ ਇਹਦੇ ਮੁੰਡੇ ਦਾ ਤਾਂ ਹੁੰਦਾ ਨਹੀਂ, ਤਾਂ ਮੱਚੀ ਪਈ ਐ ਇਹ। ਹਾਂ ਹੂੰ
ਹੁੰਦਾ ਹੁਣ ਵੀ ਨਹੀਂ ਕਹਿੰਦੇ ਸੀ ਰਿਸ਼ਤਾ ਕਰਾਊਗਾ, ਹੁੰਦਾ ਹੁੰਦਾ ਨਹੀਂ, ਪੂਰ ਨਹੀਂ ਚੜਦਾ ਰਿਸ਼ਤੇ ਰੁਸ਼ਤੇ ਨੂੰ।
ਕੌਣ ਵਿਹਲਾ ਤਾਂ ਫਿਰਦਾ ਹੈ, ਵਿਹਲੜ ਨੂੰ ਕੌਣ ਰਿਸ਼ਤੇ ਕਰਦਾ ਹੈ?
ਹਾਂ, ਕੋਲੇ ਕੱਛਦਾ ਰਹਿੰਦਾ, ਕਦੇ ਕਿਸੇ ਦੇ ਬਾਰ 'ਚ ਖੜ ਗਿਆ, ਕਦੇ ਕਿਸੇ ਦੇ ਬਾਰ 'ਚ ਖੜ ਗਿਆ, ਆਹੀ ਕੰਮ ਹੈ।
ਹਾਂ ਹਾਂ, ਅਕੇ ਤੂੰ ਮਾਰੀ ਭਾਨੀ ਹੈ, ਮੈਂ ਤਾਂ ਉਹਨਾਂ ਨੂੰ ਕੁਛ ਹੀ ਨਹੀਂ ਕਿਹਾ, ਭਾਨੀ ਮਾਰਨ ਨਾਲੇ ਆਪਾਂ ਨੂੰ ਕੀ ਲੋੜ ਸੀ?
ਤੈਨੂੰ ਵੀ ਕੀ ਲੋੜ ਸੀ ਮੈਂ ਬੁਲਾਉਣ ਦੀ, ਜਿੱਧਰ ਕੋਈ ਜਾਂਦੇ ਸੀ ਜਾਣ ਨੂੰ।
ਉਹ ਪੁੱਤ ਹੁਣ ਪਿੰਡ ਦੇ ਸੀ, ਮੇਰੀ ਗੱਲ ਸੁਣ, ਪਿੰਡ ਦੇ ਸੀ, ਮੈਂ ਗਲੀ 'ਚ ਸੀ, ਮੈਂ ਕਿਹੜਾ ਅੰਦਰ ਉਹ ਘਰੇ ਆਏ ਆਪਣੇ ਗਲੀ 'ਚ, ਹੁਣ ਮੈਨੂੰ ਬੁਲਾ ਲਿਆ ਉਹਨਾਂ ਨੇ, ਫਿਰ ਉਹਨਾਂ ਨੂੰ ਮੈਂ ਕਹਿ ਦਿੰਦੀ ਭਾਈ ਮੈਂ ਬੁਲਾਉਂਦੀ ਨਹੀਂ।
ਨਾ ਫਿਰ ਉਹਨਾਂ ਨੇ ਤੇਰਾ ਨਾਮ ਕਾਹਤੋਂ ਲਿਆ? ਤਾਂ ਬੰਦ ਤੋਂ ਕਹੀ ਸੀ ਵੀ ਤੇਰਾ ਨਾਮ ਲਿਆ।
ਉਹੀ ਮਾਰਦੀ ਆ ਭਕਾਈ, ਉਹਨਾਂ ਨੇ ਕੁਛ ਨਹੀਂ ਨਾਂ ਲਿਆ। ਹਾਂ, ਉਹ ਭਲਾ ਨਾਂ ਲੈਣਗੇ। ਅੱਛਾ ਚੱਲ ਗੱਲ ਸੁਣ, ਚੱਲ ਮੇਰਾ ਨਾਂ ਲੈਤਾ, ਜੇ ਉਹਨਾਂ ਨੇ ਰਿਸ਼ਤਾ ਕਰਨਾ ਹੁੰਦਾ ਤਾਂ ਰਿਸ਼ਤਾ ਕਰ ਜਾਂਦੇ, ਮੇਰੇ ਮਾਰੇ ਅਗਲੇ ਕਿਉਂ ਮੁੱਕਰਦੇ?
ਹਾਂ,
ਤੂੰ ਇਹ ਤਾਂ ਦੇਖ ਪੁੱਤ,
ਉਹ ਰਹਿ ਤਾਂ ਉਹਨਾਂ ਦੀ ਮੈਨੂੰ ਲੱਗਦਾ ਆਪਦੀ ਨਹੀਂ ਬਣੀ ਕਰਨ ਦੀ, ਨਾਮ ਤੇਰਾ ਉਹੀ ਲੈਤਾ।
ਆਪਦੀ ਨਹੀਂ ਬਣੀ ਉਹ ਤਾਂ ਭਾਈ, ਉਹਨਾਂ ਨੇ ਕੁਛ ਨਹੀਂ ਕਿਹਾ, ਇਹਨੇ ਕਿਤੇ ਮੈਨੂੰ ਵੇਖ ਲਈ ਹੋਣੀ ਖੜੀ, ਕਹੀ ਤਾਂ ਜਾਂਦੇ ਆ ਕਿ ਤੂੰ ਕੋਲੇ ਖੜੀ ਸੀ, ਤੇ ਊਂ ਇਹਨੇ ਕਹਿਤਾ ਵੀ ਉਹਨਾਂ ਨੇ ਕਿਹਾ।
ਹਾਂ, ਆਈ ਹੋ ਗਿਆ ਹੁਣ।
ਹਾਂ, ਜੇ ਅਗਲੇ ਦੀ ਰਾਏ ਹੁੰਦੀ ਮੇਰੀ ਗੱਲ ਪੁੱਤ, ਜੇ ਕਿਸੇ ਦੀ ਅਗਲੇ ਦੀ ਰਾਏ ਹੁੰਦੀ ਹੈ ਨਾ ਵੀ ਆਪਾਂ ਇੱਥੇ ਕੁੜੀ ਦਾ ਜਾਂ ਮੁੰਡੇ ਦਾ ਰਿਸ਼ਤਾ ਕਰਨਾ ਜਾਂ ਕੋਈ ਵੀ ਕੰਮ ਕਰਨਾ, ਦੂਜੇ ਦੇ ਕਹੇ ਤੇ ਅਗਲਾ ਕੋਈ ਭਾਨੀ ਤੇ ਨਹੀਂ ਸੁਣਦਾ ਹੁੰਦਾ ਗੱਲ।
ਪਸੰਦ ਨਹੀਂ ਆਇਆ ਹੋਣਾ ਬੋਕ ਜਾ। ਨਾ ਨਾ, ਕੋਈ ਨਹੀਂ ਮਾਰਦਾ,
ਹਾਂ, ਅਗਲਾ ਕਹਿੰਦਾ ਮਾਰਦੇ ਆ ਭਕਾਈ ਮਾਰੀ ਜਾਣ ਦੇ, ਇਹ ਤਾਂ ਉਹੀ ਮੱਚੀ ਪਈ ਹੈ ਕੰਜਰੀ। ਇਹਨੂੰ ਤਾਂ ਐ ਹੈ ਵੀ ਇਹਨਾਂ ਨੂੰ 14 ਕਿੱਲੇ ਨਾ ਆਉਣ।
ਤਾਂ ਹੀ ਤਾਂ ਕਰਵਾਇਆ, ਹੋਰ ਕਿਉਂ ਕਰਵਾਇਆ?
ਹਾਂ ਆਹੋ, ਮੈਂ ਤੈਨੂੰ ਐਂ ਕਹਿੰਦੀ ਐ, ਕਾਲੇ ਦਾ ਫੋਨ ਆਇਆ ਨੀ?
ਹੂੰ। ਕੁਛ ਨਹੀਂ ਆਇਆ ਮੇਰੇ ਕੋਲ ਤਾਂ ਫੋਨ ਕਿਸੇ ਦਾ ਵੀ।
ਤੂੰ ਕਰਕੇ ਦੇਖ ਲੈ ਪੁੱਤ।
ਕਰਕੇ ਵੇਖ ਲੂੰਗੀ, ਫਿਰ ਕੀ ਕਹੂੰਗੀ।
ਕੀ ਕਹੂੰਗੀ? ਕੀ ਗੱਲ, ਤੂੰ ਕੋਈ ਹਾਂ ਨਾ ਹੀ ਨਹੀਂ ਦੱਸੀ, ਕੀ ਸਲਾਹ ਹੈ ਤੇਰੀ? ਹੈਂ,
ਉਦੋਂ ਜੀ ਬਸ ਉਦੋਂ ਜੀ ਗੱਲ ਹੋਈ ਸੀ, ਉਦੋਂ ਕਹਿੰਦਾ ਸੀ, ਕਹਿੰਦਾ ਜੇ ਜ਼ਮੀਨ ਕਰਵਾਉਂਦੇ ਸਾਰੀ ਨਾਮ ਕਰਾਉਂਦਾ ਚਾਚਾ ਤਾਂ ਮੈਨੂੰ ਫੋਨ ਕਰਦੀ।
ਤੂੰ ਨਾ
ਹੁਣ ਮੈਂ ਕੀ ਕਹਾਂ ਵੀ ਚਾਚਾ ਤਾਂ ਮੰਨਦਾ ਨਹੀਂ।
ਮੇਰੀ ਗੱਲ ਸੁਣ, ਕਹਿ ਦੇਖ ਨਾ ਤਾਂ ਜ਼ਮੀਨ ਆਪਾਂ ਲੈਣੀ ਹੈ, ਠੀਕ ਹੈ, ਇਹਨਾਂ ਦੀ ਜ਼ਮੀਨ ਇਹਨਾਂ ਕੋਲ ਹੀ ਰਹੂ, ਵੀ ਤੂੰ ਆਪਾਂ ਕਿਉਂ ਘਰ ਖਰਾਬ ਕਰਦੇ ਆਂ ਆਪਣਾ?
ਹੂੰ। ਮੈਂ ਬਥੇਰਾ ਕਿਹਾ ਸੀਗਾ, ਤਾਂ ਹੀ ਤਾਂ ਘਰੋਂ ਧੱਕੇ ਮਾਰ ਕੇ ਕੱਢਿਆ ਉਹਨੇ ਮੈਨੂੰ। ਮਨਿੰਦਰ ਵੀ ਸਹੀ ਕਹਿੰਦੀ ਆ।
ਉਹਨੂੰ ਵੀ ਕਿਸੇ ਦੀ ਉਂਗਲ ਲੱਗੀ ਹੈ ਪੁੱਤ, ਐਵੇਂ ਨਹੀਂ ਸੀ ਅਗਲਾ ਘਰੋਂ ਕੱਢਦਾ ਤੈਨੂੰ।
ਕੀ ਪਤਾ ਮੰਮੀ ਕਿਹਦਾ ਬੇੜਾ ਬੈਠੇ, ਕਿਹੜਾ ਉਂਗਲਾ ਲਾਉਂਦਾ ਹੈ।
ਹਾਂ ਬੈਠੂਗਾ ਬੇੜਾ। ਹਾਂ, ਮੈਨੂੰ ਤਾਂ ਇਹਦੀ ਮਾਂ ਦੀ ਕਾਰਸ਼ਤਾਨੀ ਲੱਗਦੀ ਹੈ, ਮਨਿੰਦਰ ਦੀ।
ਮਨਿੰਦਰ ਦੀ?
ਹਾਂ।
ਤਾਂ ਹੀ ਮਨਿੰਦਰ ਬਾਰ-ਬਾਰ ਕਹਿੰਦੀ ਸੀ ਨਾ ਇੱਥੇ ਬੈਠੀ ਇੱਥੇ ਬੈਠੀ ਆ।
ਹਾਂ, ਇੱਥੇ ਬੈਠੀ ਹਾਂ, ਹਾਂ ਵੀ ਇਹਨਾਂ ਨੇ ਕੋਈ ਉਂਗਲ ਲਾਈ ਹੈ, ਤਾਂ ਹੀ ਤਾਂ ਕਹਿੰਦੀ ਹੈ।
ਹਾਂ,
ਨਹੀਂ ਇਹਦਾ ਕੀ ਮਤਲਬ ਹੈ ਇੱਥੇ ਬੈਠੀ ਦਾ?
ਬਾਕੀ ਮੰਮੀ ਇੱਕ ਗੱਲ ਦੱਸਾਂ, ਆ ਬਿੰਦ ਝੱਟੇ ਮਨਿੰਦਰ ਕਰ ਲੈਂਦੀ ਸੀ ਫੋਨ, ਬਈ ਤੇਰੇ ਕਰਕੇ ਹੋਇਆ, ਬਈ ਤੂੰ ਰਿਸ਼ਤਾ ਕਰਾਇਆ ਸੀ, ਬਈ ਐਂ ਕਰਿਆ ਸੀ, ਅਸੀਂ ਰਿਸ਼ਤਾ ਕਰਾਇਆ ਸੀ ਮੰਨਦੇ ਆ।
ਹਾਂ ਹਾਂ, ਇਹਨਾਂ ਨੇ ਫਿਰ ਗੱਲ ਤਾਂ ਉਹੀ ਹੈ ਨਾ, ਇਹਨਾਂ ਨੇ ਕੋਈ ਗੱਲ ਕਹੀ ਹੈ। ਹਾਂ
ਕਹਿਤੀ ਹੋਣੀ ਇਹਨਾਂ ਨੇ, ਕੀ ਪਤਾ ਲੱਗਦਾ ਇਹਨਾਂ ਤੇ ਵੀ ਯਕੀਨ ਨਹੀਂ ਕੀਤਾ ਜਾਂਦਾ।
ਚੱਲ ਪੁੱਤ, ਇਹਨੂੰ ਤਾਂ ਨਹੀਂ ਮੈਂ ਗੋਲਦੀ, ਇਹ ਤਾਂ ਕਹੀ ਜਾਂਦੇ ਕਹੀ ਜਾਣ ਤੇ ਤੂੰ ਕਿਹੜਾ ਕਿਸੇ ਦੇ ਘਰੇ ਬੈਠੀ ਹੈ, ਤੂੰ ਆਪਦੀ ਮਾਂ ਦੇ ਘਰੇ ਬੈਠੀ ਹੈ। ਹੈਂ?
ਓਹੋ ਮੰਮੀ, ਮੈਂ ਤਾਂ ਆਪਦੇ ਘਰੇ ਬੈਠੀ ਆ, ਜੇ ਕਈ ਵਾਰ ਵੀਰੇ ਨੂੰ ਉਂਗਲ ਲਾਤੀ, ਜੇ ਵੀਰਾ ਲੜ ਪਿਆ ਮੇਰੇ ਨਾਲ ਫੇਰ?
ਨਹੀਂ ਵੀਰਾ ਲੜਦਾ, ਐਡਾ ਵੀਰਾ ਪਾਗਲ ਨਹੀਂ ਹੈ। ਤੂੰ ਉਹਦੀ ਭੈਣ ਹੈ, ਤੂੰ ਕਿਹੜਾ ਕੋਈ ਬਗਾਨੀ ਆ ਉਹਨੂੰ। ਤੇ ਬਾਕੀ ਐਂ ਕਹਿੰਦੇ ਚੱਲ ਧੀਆਂ ਘਰੇ ਵਸਦੀਆਂ ਸੋਹਣੀਆਂ ਲੱਗਦੀਆਂ। ਚੱਲ ਤੂੰ ਉਹਨੂੰ ਫੋਨ ਕਰਕੇ ਦੇਖ ਕਾਲੇ ਨੂੰ ਪੁੱਤ।
ਕੋਈ ਨਾ, ਮੈਂ ਕਰ ਲੂੰਗੀ ਫੋਨ ਤਾਂ।
ਹਾਂ ਦੇਖ ਲੈ, ਦੇਖਦੇ ਆ ਚੱਲ ਅੱਗੇ ਕੀ ਬਣਦਾ ਹੈ, ਕਰਦੇ ਆ ਕੋਈ ਗੱਲ।
ਕੋਈ ਚਾਚੇ ਨਾਲ ਗੱਲ ਕਰੀਏ ਕਿ ਕੋਈ?
ਹਾਂ ਚਾਚੇ ਨਾਲ ਗੱਲ ਕੀ ਕਰਨੀ ਹੈ, ਚਾਚਾ ਤਾਂ ਆਪੇ ਗੱਲ ਕਰੂ। ਆ ਤੇਜਾ ਮਰੂਗਾ, ਉਹਦੇ ਕੋਲੇ ਜਾਊਗਾ ਆਪੀ ਹੈ, ਨਾਲੇ ਜਾਊ ਬੰਤੋ, ਹਾਂ ਨਪੁੱਤੜੀ, ਵੀ ਸਾਡੇ ਨਾਲ ਇਹੋ ਜਿਹਾ ਕੁਛ ਕੀਤਾ, ਉਹਨੂੰ ਤਾਂ ਆਪੇ ਪਤਾ ਲੱਗ ਜੂਗਾ। ਹੈਂ
ਚੱਲ ਚੰਗਾ ਮੰਮੀ, ਮੈਂ ਕਾਲੇ ਨੂੰ ਫੋਨ ਕਰਕੇ ਵੇਖਦੀ, ਠੀਕ ਆ?
ਕਰ ਲਾ ਫੋਨ ਕਾਲੇ ਨੂੰ।
ਚੰਗਾ।
ਹੋਰ ਪੁੱਤ ਤੇਰੇ ਕਨੂੰ ਤਾਂ ਮੇਰੀ ਜਾਨ ਸੌਖੀ ਹੋਵੇ। ਇਹਨ ਤਾਂ ਜਿਹੜੇ ਤਪਾ ਰੱਖਿਆ ਤਪਾ ਨਹੀਂ ਰੱਖਿਆ। ਪਹਿਲਾਂ ਭੋਰਾ ਨਹੀਂ ਸੀ ਬੋਲਦੀ, ਆ ਹੁਣ ਜਿੱਦਣ ਦੀ ਮਾਂ ਆਈ ਹੈ ਕੰਜਰੀ, ਮਾਂ ਬੈਠੀ ਬੈਠੀ ਭੁਸਰ ਭੁਸਰ, ਚੰਗਾ ਖਾ ਲਿਆ ਚੰਗਾ ਪਹਿਨ ਲਿਆ, ਐਂ ਜੀ ਚੌੜੀ ਹੋ ਕੇ ਮੰਜੇ ਤੇ, ਕੀੜੇ ਪੈਣੀ ਨਾ ਹੋਵੇ, ਪਤਾ ਨਹੀਂ ਕਦੋਂ ਨਿਕਲੂਗੀ।
ਸਰਪੰਚ ਸਾਹਿਬ, ਹੋਰ ਕਿਵੇਂ ਹੋ ਜੀ?
ਹੋਰ ਹੋਰ ਵਧੀਆ ਵਧੀਆ ਤੇਜਾ, ਹੋਰ ਸੁਣਾ?
ਠੀਕ ਠਾਕ ਹੋ?
ਵਧੀਆ ਵਧੀਆ।
ਅੱਜ ਇਧਰੋਂ ਕਿੱਧਰੋਂ ਲਾਡੀ ਕੇ ਘਰਾਂ ਕੰਨੀ ਹੋ?
ਉਹ ਬਸ ਇਧਰ ਕੰਮ ਧੰਦੇ ਤੁਰੇ ਫਿਰਦੇ ਆ।
ਅੱਛਾ, ਮੈਨੂੰ ਤਾਂ ਲੱਗਦਾ ਲਾਡੀ ਕੇ ਘਰੋਂ ਹੀ ਆਏ ਲੱਗਦੇ ਹੋ।
ਆਇਆ ਲਾਡੀ ਕੀ ਘਰੋਂ ਮੈਂ, ਤੁਹਾਡੀ ਗੱਲ ਸੱਚੀ ਹੈ।
ਕੀ ਕਹਿੰਦੇ ਫਿਰ ਉਹ ਹੁਣ?
ਕਹਿੰਦੇ ਕਿ ਉਹ ਤਾਂ ਕਿੱਕਰ ਸੋਂ ਸਿਰ ਲਾਈ ਨੇ ਸਾਰਾ ਕੁਝ, ਕਹਿੰਦੇ ਬੰਤੋ ਦੇ ਕਹਿੰਦੇ ਡਾਂਗ ਹੀ ਕਿੱਕਰ ਸੋਨੇ ਮਾਰੀ ਹੈ, ਕਹਿੰਦੇ ਉਹ ਤਾਂ ਸਾਡੇ ਨਾਲ ਇਲਜ਼ਾਮ ਲਾਉਂਦੇ ਆ।
ਸਰਪੰਚ ਸਾਹਿਬ, ਮੈਂ ਕੋਲੇ ਸੀ, ਮੇਰੇ ਸਾਹਮਣੇ ਲਾਡੀ ਨੇ ਮਾਰੀ ਹੈ ਬੰਤੋ ਦੇ ਹੱਥ ਟੰਬਾ।
ਉਹ ਤਾਂ ਤੁਹਾਡੀ ਤਾਂ ਗੱਲ ਮੰਨਦੇ ਆ ਮੈਂ, ਬਾਕੀ ਮੈਂ ਕਿਹਾ ਵੀ ਸੀ ਉਹ ਗੱਲ ਤੇ ਨਹੀਂ ਆ ਰਹੇ।
ਹਾਂ ਹਾਂ,
ਉਹ ਤਾਂ ਸਾਰਾ ਪਰਿਵਾਰ ਉਹ ਕਹਿੰਦਾ ਜਿਸ ਤਾਂ ਬੁੜੀਆਂ ਸੀਗੀਆਂ, ਸਾਡਾ ਇਕੱਲਾ ਬੰਦਾ ਸੀ, ਉਹ ਤਾਂ ਗਾਂ ਦੇ ਕਹਿੰਦੇ ਇਕੱਠੇ ਕਰਕੇ ਲਿਆ ਆ ਸਾਨੂੰ, ਗਾਂ ਦੇ ਕਹਿੰਦੇ ਲਾਡੀ ਨੂੰ ਮਾਰਨ ਆਏ ਸੀ, ਉਹ ਤਾਂ ਗੱਲ ਇਹ ਇਲਜ਼ਾਮ ਲਾਈ ਜਾਂਦੇ ਆ।
ਲਾਡੀ ਨੂੰ ਕਿਉਂ ਮਾਰਨ ਆਏ ਸੀ? ਟੰਬਾ ਤਾਂ ਉਹਨੇ ਬਿਹੀ ਚ ਮਾਰਿਆ, ਘਰੋਂ ਉਦੋਂ ਕਦੇ ਸੀ ਅਸੀਂ
ਠੀਕ ਹੈ, ਮੈਂ ਸਾਰੀ ਗੱਲ ਦੱਸੀ ਸੀਗੀ, ਉਹ ਤਾਂ ਬੁੜੀਆਂ ਆਉਂਦੀਆਂ ਨਹੀਂ ਗੱਲ ਤੇ।
ਨਾ। ਫਿਰ ਹੁਣ ਤੁਸੀਂ ਕੀ ਸੋਚਦੇ ਹੋ ਵੀ ਕਿਵੇਂ ਕਰੋਗੇ ਤੁਸੀਂ ਇਹ?
ਅਸੀਂ ਤਾਂ ਕੀ ਸੋਚਦੇ ਆ ਹੁਣ, ਅਸੀਂ ਤਾਂ ਦੋਨੇ ਪਰਿਵਾਰਾਂ ਨੂੰ ਇਕੱਠਾ ਕਰ ਦਾਂਗੇ, ਕਿੱਕਰ ਸਾਨੂੰ ਬੰਤੋ ਨੂੰ ਸੱਦ ਲਾਂਗੇ, ਉਹ ਤਿੰਨੇ ਜਿਵੇਂ ਕਹਿਣਗੇ ਉਵੇਂ ਫੈਸਲਾ ਹੋਊਗਾ ਹੁਣ।
ਹਾਂ, ਨਹੀਂ ਹੁਣ ਕੋਈ ਲੈ ਦੇ ਕੇ ਗੱਲ ਨਿਬੜੂ ਜਾਂ ਕਿਵੇਂ?
ਉਹ ਤਾਂ ਬਾਅਦ ਚ ਹੀ ਦੇਖਿਆ ਜਾਊ ਨਾ, ਕਿ ਇਕੱਠੇ ਤਾਂ ਕਰਕੇ ਉਹਨਾਂ ਨੂੰ ਤਿੰਨਾਂ ਨੂੰ।
ਇਕੱਠੇ ਤਾਂ ਕਰ ਲਓਗੇ, ਠੀਕ ਹੈ, ਪਰ ਗੱਲ ਤਾਂ ਇਹ ਹੈ ਨਾ, ਕੀਤੀ ਉਹਨਾਂ ਨੇ ਜਾਤੀ ਹੈ, ਦੇਖੋ।
ਹਾਂਜੀ। ਉਹ ਤਾਂ ਦਿਸੀ ਜਾਂਦਾ ਜੀ, ਉਹ ਤਾਂ ਗੱਲ ਪੈਰ ਤੇ ਪਾਣੀ ਨਹੀਂ ਪੈਣ ਦੇਣਗੀਆਂ ਬੁੜੀਆਂ।
ਹਾਂ, ਫਿਰ ਪੈਰ ਤੇ ਪਾਣੀ ਨਾ ਪੈਣ ਦਿੰਦੀਆਂ, ਫਿਰ ਪਛਤਾਉਣਗੀਆਂ।
ਚਲੋ ਮੈਂ ਕਹੀ ਸੀ ਇਹ ਗੱਲ, ਮੈਂ ਕਿਹਾ ਭਈ ਮਗਰੋਂ ਪਛਤਾਓਗੇ ਤੁਸੀਂ, ਘਰਾਂ ਦਾ ਘਰ ਆ, ਤੁਸੀਂ ਰਾਜੀ ਬੰਦਾ ਆਪ ਕਰ ਲਓ।
ਕਿਉਂਕਿ ਗਵਾਹ ਮੈਂ ਆ। ਹਾਂ ਹਾਂ ਹਾਂ,
ਉਹ ਕਹਿੰਦੇ ਨਹੀਂ, ਅਸੀਂ ਆਪ ਤਾਂ ਰਾਜੀ ਬੰਦਾ ਕਰਦੇ ਹੀ ਨਹੀਂ, ਕਹਿੰਦੇ ਤੁਸੀਂ ਕਰਾਓ।
ਲੈ,
ਮੈਂ ਅਸੀਂ ਚੱਲ ਤੁਹਾਨੂੰ ਕੇਰਾਂ ਇਕੱਠੇ ਕਰ ਦਿੰਦੇ ਆ, ਗੱਲ ਕਰੋ, ਉਹ ਨਾ ਹੋਵੇ ਸਾਡੇ ਇਕੱਠੇ ਕਰਾਉਣ ਤੋਂ ਪਹਿਲਾਂ ਪਹਿਲਾਂ ਤੁਸੀਂ ਫੇਰ ਨਾ ਕੋਈ ਆਂ ਦੀ ਗਲਤੀ ਕਰ ਦੋ ਜਾਂ ਫੇਰ ਲੜਾਈ ਕਰ ਲਓ।
ਹਾਂ, ਤੁਸੀਂ ਮਾੜਾ ਮੋਟਾ ਉਹਨਾਂ ਨੂੰ ਉਹ ਕਰਨਾ ਸੀ ਵੀ ਭਾਈ ਦੇਖ ਮੈਂ ਦੇਖ ਕੇ ਆਇਆ, ਉਹਦੇ ਟਾਂਕੇ ਲੱਗੇ ਹੋਏ ਆ ਸਿਰ 'ਚ, ਵੀ ਜੇ ਡਾਕਟਰ ਦਾ ਪਰਚਾ ਕਟਾਤਾ ਅਗਲੇ ਨੇ ਫੇਰ।
ਕਹੀ ਸੀ ਗੱਲ ਮੈਂ ਆਖਿਆ ਸੀ, ਮੈਂ ਉਹ ਥਾਣੇ ਜਾਂਦੇ ਸੀ, ਮੈਂ ਤਾਂ ਰੋਕ ਕੇ ਆਇਆ ਕਿਹੜਾ, ਮੈਂ ਹੁਣ ਮੈਨੂੰ ਦੱਸ ਦਿਓ ਜੇਗਾ।
ਹਾਂ ਹਾਂ
ਉਹ ਕਹਿੰਦੇ ਜਿਵੇਂ ਤੁਸੀਂ ਕਰ ਦੋਗੇ ਤਾਂ ਤੁਹਾਡੇ ਮੈਂ ਉਹ ਤੇ ਕਹਿੰਦੇ।
ਹਾਂ, ਚੱਲ ਉਦੋਂ ਤੁਸੀਂ ਕਹਤਾ ਵੀ ਤੁਸੀਂ ਹਜੇ ਰੁਕ ਜਾਓ, ਰੁਕ ਗਏ ਨਹੀਂ।
ਹਾਂਜੀ
ਮੇਰੀ ਗੱਲ ਸੁਣੋ, 26 ਬਣਦੀ ਹੈ ਕਿ ਨਾ ਟਾਂਕਿਆਂ ਦੀ?
ਪਤਾ ਜੀ ਹੁਣ ਬਾਕੀ ਬੁੜੀ ਨੇ ਮਾਰਿਆ ਗਾ ਬੰਦੇ ਨੇ,
ਮਾਰਿਆ ਬੰਦੇ ਨੇ, ਨਾਲੇ ਮਾਰਿਆ ਬੁੜੀ ਦੇ ਹੈ, ਨਾਲੇ ਹੁਣ ਜੇ ਉਹਨੇ ਪਰਚਾ ਕੱਟਤਾ 26 ਬਣੂ, ਜ਼ਮਾਨਤ ਵੀ ਨਹੀਂ ਹੋਣੀ ਛੇਤੀ ਛੇਤੀ।
ਦੱਸੀ ਸੀ ਗੱਲ। ਉਹ ਤਾਂ ਗੱਲ ਤੋਂ ਡਰ ਹੀ ਨਹੀਂ ਹੈ ਕਿਸੇ ਗੱਲ ਤੋਂ, ਉਹਨਾਂ ਦਾ ਖੌਫ ਹੀ ਨਹੀਂ ਗਿਆ ਹਾਲੇ। ਉਹ ਤਾਂ ਉਹੀ ਸਮਝੀ ਬੈਠੇ ਡਾਹਾਂ ਦੀ ਡਾਂਗ ਮਾਰੀ ਨੂੰ ਗੱਲ ਨੂੰ।
ਅੱਛਾ, ਕੁਛ ਲੈ ਦੇ ਕੇ ਨਿਬੇੜਨ ਨੂੰ ਤਿਆਰ ਨਹੀਂ ਹੈਗੇ ਇਹ।
ਨਾ ਨਾ ਉਹ ਤਾਂ ਨਹੀਂ ਤਿਆਰ। ਬਾਕੀ ਆਪਾਂ ਕਿਹੜਾ ਇਕੱਠੇ ਕਰ ਦਾਂਗੇ ਤਿੰਨੇ ਉਹ ਘਰ ਤੇ, ਜੇ ਭਈ ਉਹਨਾਂ ਦਾ ਉੱਥੇ ਰਾਜੀ ਬੰਦਾ ਹੋ ਗਿਆ ਠੀਕ ਆ, ਨਹੀਂ ਫਿਰ ਉਹ ਰਪਟ ਕਰ ਦੇਣਗੇ ਜਿਵੇਂ ਹੋਊਗਾ।
ਅਸਲ 'ਚ ਤੁਹਾਨੂੰ ਮੈਂ ਇਹ ਦੱਸਦਾ ਸਰਪੰਚ ਸਾਹਿਬ, ਹੁਣ ਤੁਸੀਂ ਰੋਜ਼ ਹੀ ਲੋਕਾਂ ਦੇ ਫੈਸਲਿਆਂ 'ਚ ਜਾਂਦੇ ਹੋ, ਲੋਕਾਂ ਦੇ ਘਰਾਂ ਦਾ ਤੁਹਾਨੂੰ ਪਤਾ ਹੁੰਦਾ।
ਠੀਕ ਹੈ ਹਾਂਜੀ
ਜਿਹੜੀ ਇਹ ਜਨਾਨੀ ਆ ਨਾ, ਇਹ ਸੜੀ ਆ ਘਰ ਪੱਟੂ ਜਨਾਨੀ ਆ ਇਹ।
ਠੀਕ ਹੈ
ਆਪ ਤਾਂ ਇਹਨੇ ਸੁਖੀ ਕਦੇ ਰਹਿਣ ਦਿੱਤਾ ਨਹੀਂ, ਪਹਿਲਾਂ ਤਾਂ ਘਰ ਵਾਲਾ, ਠੀਕ ਹੈ, ਫਿਰ ਹੁਣ ਤੂੰ ਐਂ ਦੇਖ ਲੈ ਵੀ ਪੁੱਤ ਪਿਆ ਹੈ, ਨੂੰਹ ਨਾਲ ਲੜਾਈ, ਧੀ ਨੂੰ ਆਪਦੀ ਨੂੰ ਘਰੇ ਬਿਠਾਈ ਬੈਠੀ ਹੈ।
ਠੀਕ ਹੈ ਹਾਂ ਠੀਕ ਹੈ।
ਉਹ ਫਿਰ ਤੁਸੀਂ ਹੁਣ ਆਪ ਹੀ ਹਿਸਾਬ ਲਾ ਲਓ ਵੀ ਜਨਾਨੀ ਦੀ ਕਹੀ ਜੀ ਕਰਤੂਤ ਹੈ ਇਹਦੀ।
ਹੁਣ ਮੈਂ ਗਿਆ ਸੀਗਾ, ਇਕੱਲੀਆਂ ਬੁੜੀਆਂ ਬੁੜੀਆਂ ਘਰੇ ਸੀ, ਆਪ ਲਾਡੀ ਹੈ ਹੀ ਨਹੀਂ ਸੀਗਾ। ਮੈਂ ਆਖਿਆ ਉਹਨੂੰ, ਹਾਂ ਨੂੰਹ ਨੂੰ ਵੀ ਆਖਿਆ ਭਾਈ ਮੈਂ ਸਿਆਣੇ ਬੰਦੇ ਹੀ ਬੋਲਦੀ ਚੰਗੀ ਨਹੀਂ ਲੱਗਦੀ, ਤੇਰੀ ਸੱਸ ਹੈਗੀ ਆ ਗੱਲ ਕਰਨ ਨੂੰ।
ਹਾਂ
ਕਹਿੰਦੀ ਮੈਂ ਕੋਲੇ ਸੀ, ਕਹਿੰਦੀ ਮੈਂ ਤਾਂ ਬੋਲਦੀ ਆ। ਮੈਂ ਚੱਲ ਕੋਈ ਨਹੀਂ ਭਾਈ, ਕੋਲੇ ਪੈ ਤੇਰੀ ਸੱਸ ਵੀ ਸੀ, ਮੈਂ ਸਿਆਣੀ ਬੈਠੀ ਆ ਦੱਸ ਦੂਗੀ।
ਹਾਂ
ਬਾਕੀ ਹਾਂ ਲਾਡੀ ਸੱਸ ਬੋਲਦੀ ਸੀ, ਕਹਿੰਦੀ ਭਾਈ ਕਸੂਰ ਹੀ ਸਾਰਾ ਉਹਨਾਂ ਦਾ, ਤਾਂ ਸਾਨੂੰ ਕਹਿੰਦੀ ਅਸੀਂ ਨਾ ਹੁੰਦੇ ਤਾਂ ਕਹਿੰਦੇ ਉਹ ਕਰ ਜਾਂਦੇ, ਇਹਨੂੰ ਮਾਰ ਹੀ ਜਾਂਦੇ।
ਹਾਂ, ਲੈ
ਲੈ ਤਾਂ ਗੱਲ ਹੀ ਆਈ ਤੇੜੇ ਪਏ ਐ।
ਉਹ ਲੈ ਉਹ ਲੈ
ਡਾਂਗ ਵਾਲੀ ਗੱਲ ਤੇ ਤਾਂ ਆਉਂਦੇ ਹੀ ਨਹੀਂ ਉਹ, ਜਿਹੜੀ ਗੱਲ ਉਹ ਬੰਤੋ ਦੇ ਡਾਂਗ ਮਾਰੀ ਉਹ ਗੱਲ ਤੇ ਤਾਂ ਆ ਹੀ ਨਹੀਂ ਰਹੇ।
ਹੂੰ, ਉਹ ਨਾਲੇ ਵੀ ਮੇਰੀ ਗੱਲ ਸੁਣੋ, ਉਹ ਕਹੀ ਜਾਂਦਾ ਸਾਨੂੰ ਮਾਰਨਾਗੇ, ਡਾਂਗ ਤਾਂ ਬਾਹਰ ਮਾਰੀ ਹੈ। ਮੇਰੀ ਗੱਲ ਸੁਣੋ, ਉਹ ਤਾਂ ਸਾਰੇ ਆਸੇ-ਪਾਸੇ ਲੋਕ ਹੀ ਦੇਖਦੇ ਸੀ।
ਸਮਝ ਗਏ ਤੁਹਾਡੀ ਗੱਲ।
ਜੇ ਚਾਰ ਜਣਿਆਂ ਨੇ, ਮੈਂ ਤਾਂ ਗਵਾਹੀ ਦੇਈ ਨੂੰ, ਜੇ ਚਾਰ ਜਣਿਆਂ ਨੇ ਹੋਰ ਗਵਾਹੀ ਦਿੱਤੀ ਫਿਰ।
ਉਹ ਤਾਂ ਮੈਂ ਸਾਰਾ ਕੁਝ ਕਿਹਾ ਸੀਗਾ ਕਿ ਹੁਣ ਬੁੜੀਆਂ ਨੂੰ ਫਿਰ ਬਾਹਲਾ ਦਾਬ ਵੀ ਨਹੀਂ ਪਾ ਸਕਦੇ, ਫਿਰ ਆਖਣਗੇ ਉਹਨਾਂ ਦਾ ਪੱਕ ਕਰਦਾਗਾ।
ਹੈਂ। ਨਹੀਂ, ਸਰਪੰਚ ਕਾਹਦਾ ਪੱਖ ਕਰਦਾ ਹੁੰਦਾ? ਸਰਪੰਚ ਤਾਂ ਸਾਂਝੀ ਗੱਲ ਕਰਦਾ ਹੁੰਦਾ। ਹੁਣ ਤੁਸੀਂ ਤਾਂ ਸਾਂਝੀ ਗੱਲ ਸਮਝਾ ਕੇ ਆਏ ਹੋਗੇ, ਪਰ ਉਹ ਪੈਰ ਤੇ ਪਾਣੀ ਨਹੀਂ ਪੈਣ ਦਿੰਦੀ ਉਹ।
ਆਪਾਂ ਤਾਂ ਹੁਣ ਹਜੇ ਤੱਕ ਪਾਣੀ ਤਾਂ ਪੈਣ ਦਿੰਦੀਆਂ ਨਹੀਂ, ਕੇਰਾਂ ਆਪਾਂ ਚੱਲ ਇਕੱਠੇ ਕਰ ਦਾਂਗੇ, ਉਦੋਂ ਬਾਅਦ ਜਿਵੇਂ ਫੈਸਲਾ ਹੋਊ ਆਪਾਂ ਉਵੇਂ ਕਰ ਦਾਂਗੇ, ਨਹੀਂ ਫਿਰ ਭਈ ਉਹ ਦਾਅਵਾ ਕਰ ਦੇਣਗੇ, ਜਿਵੇਂ ਥਾਣੇ ਵਾਲੇ ਕਹਿਣਗੇ ਉਵੇਂ ਉਹ ਹੋ ਜਾਊਗਾ, ਕੇਸ ਚੱਲ ਪਊਗਾ। ਪਰ ਜੇ ਉੱਥੋਂ ਵੀ ਨਾ ਨਿਬੜਿਆ ਥਾਣੇ 'ਚ ਕੋਰਟ 'ਚ ਵਗ ਜਾਊਗਾ, ਆਪੀ 6 ਮਹੀਨੇ ਸਾਲ ਬਾਅਦ ਆਪੀ ਨਾਲੇ ਸੱਤ ਤਿੰਨੇ ਘਰ ਸਿਆਣੇ ਹੋ ਕੇ ਨਾਲੇ ਉਹ ਹੋ ਜਾਊਗਾ, ਫੈਸਲਾ ਤਾਂ ਹੋ ਹੀ ਜਾਣਾਗਾ।
ਨਾ ਹੁਣ ਮੈਨੂੰ ਤੂੰ ਐਂ ਦੱਸ ਵੀ ਮੰਨ ਲੈ ਹੁਣ ਉਹ ਐਂ ਕਹਿੰਦੀ ਐ ਥਾਣੇ ਰਪਟ ਹੋ ਗਈ, ਠੀਕ ਹੈ, ਥਾਣੇ ਰਪਟ ਹੋ ਗਈ, ਉੱਥੇ ਸਾਰੇ ਕੁਝ ਪ੍ਰੂਫ ਹੋ ਗਿਆ, ਫੇਰ ਤੇ ਕਚਹਿਰੀਆਂ 'ਚ ਗੇੜੇ ਮਾਰੀ ਜਾਊ, ਪੈਸੇ ਲਾਈ ਜਾਊ, ਐ ਨਹੀਂ ਵੀ ਉਹਨੂੰ ਵਿਚਾਰੀ ਨੂੰ ਚਾਰ ਛੱਲੜ ਦੇ ਕੇ ਨਵੇੜ ਲਾਂ ਮੈਂ।
ਠੀਕ ਹੈ ਜੀ ਹਾਂਜੀ। ਚਲ ਉਹ ਤਾਂ ਪਤਾ ਲੱਗੂ ਨਾ, ਉਹ ਮੁੰਡਾ ਜਿਹੜਾ ਬੰਤੋ ਦਾ ਉਹ ਵੀ ਉਹਦੇ ਉਹ ਕਰਦਾ ਸੀ, ਉਹਦੇ ਉਹਨੂੰ ਰੋਕਿਆ ਵੀ ਤੂੰ ਨਾ ਕੋਈ ਉਹ ਕਰਨੀ ਕਿਤੇ। ਉਹ ਵੀ ਉਹਦੇ ਬਾਹਲਾ ਉੱਚਾ ਨੀਵਾਂ ਨਹੀਂ ਹੁੰਦਾ, ਤੁਸੀਂ ਬੈਠੇ ਤਾਂ ਸੀਗੇ ਕੋਲੇ।
ਅੱਛਾ, ਹਾਂ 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 ਹਾਂ, ਉਹੀ ਗੱਲ ਹੈ।
ਮੈਂ ਕਿਹਾ ਵੀ ਕਾਕਾ ਤੂੰ ਨਾ ਗਰਮ ਹੋ, ਮੈਂ ਕਿਹਾ ਤੁਸੀਂ ਜਿਹੜੀ ਸੱਟ ਵੱਜੀ ਹੈ ਕਿਰਾ ਇਹਨੂੰ ਆਰਾਮ ਕਰੋ, ਇਹ ਤਾਂ ਮੈਂ ਹੁੰਦੇ ਰਹੂਗਾ ਹੱਲ, ਫੈਸਲਾ ਕਰਾ ਦਾਂਗੇ, ਕੋਈ ਵੱਡੀ ਗੱਲ ਨਹੀਂ ਗੀ।
ਹਾਂ
ਕੋਈ ਵਧੀਕੀ ਨਾ ਕਰੋ ਤੁਸੀਂ, ਜੇ ਤੁਸੀਂ ਵਧੀਕੀ ਕਰ ਦੋਗੇ ਫਿਰ ਉਹ ਫਿਰ ਪੰਚਾਇਤ ਨੂੰ ਤਾਂ ਫਿਰ ਦੋਨਾਂ ਤਰ੍ਹਾਂ ਨੂੰ ਜੇ ਕੋਈ ਦੋਨੇ ਵਧੀਕੀਆਂ ਕਰਨ ਕਹਿਣਾ ਪਊ ਨਾ ਫਿਰ।
ਹਾਂ, ਚਲੋ ਕੋਈ ਨਾ, ਠੀਕ ਹੈ ਜੀ ਸਰਪੰਚ ਸਾਹਿਬ।
ਹਾਂ ਚੱਲ ਕੋਈ ਨਹੀਂ ਫਿਰ ਹੈਂ। ਹਾਂ ਠੀਕ ਹੈ ਠੀਕ ਹੈ, ਕਰਾਵਾਂ ਕੋਈ ਨਹੀਂ ਹੱਲ ਆਪਾਂ ਹੈਂ।
ਠੀਕ ਹੈ ਜੀ ਸਰਪੰਚ ਸਾਹਿਬ। ਸਰਪੰਚਾ, ਪੈਸੇ ਦਾ ਉਹ ਕੀ ਨਹੀਂ ਦਿੰਦੇ ਉਹਨਾਂ ਦਾ ਨਾ, ਹੁਣ ਸਾਰਾ ਕੁਛ ਮੈਂ ਬਕਿਆਉਂ। ਓਏ ਉਹ ਤਾਂ ਮਿੰਨਤਾਂ ਕਰਨਗੇ ਮਿੰਨਤਾਂ। ਉਹ ਨਾਲੇ ਜਦੋਂ ਕੇਸ ਪੈ ਗਿਆ ਨਾ, ਆ ਜਿਹੜੇ 7 ਕਿੱਲਿਆਂ ਤੇ ਛਾਲਾਂ ਮਾਰਦੀ ਐ, ਇਹ 7 ਕਿੱਲੇ ਮੈਂ ਨਹੀਂ ਰਹਿਣ ਦਿੰਦਾ ਉਹਦੇ ਕੋਲੇ। ਉਹ ਫਿਰ ਮੈਨੂੰ ਬਹਾਲ ਉਰਫ ਤੇਜਾ ਕੌਣ ਕਹੂ ਜੇ ਉਹਦੇ ਕੋਲੋਂ ਪਾਈ ਪਾਈ ਨਾ ਕਢਾਈ ਤੇ ਉਹ ਤੋਂ ਨੱਕ ਨਾ ਰਗੜਾਇਆ। ਮੈਨੂੰ ਵੀ ਫਿਰ ਬਹਾਲ ਉਰਫ ਤੇਜਾ ਲੰਗੜਾ ਕੌਣ ਕਹੂਗਾ? ਚੱਲ ਫਿਰ ਭੱਜ ਹੁਣ ਚਾਂਬਲੀ ਜਨਾਨੀਏ, ਕਿੱਥੋਂ ਤੱਕਰ ਭੱਜੇਗੀ? ਹੁਣ ਆਇਆ ਊਠ ਪਹਾੜ ਕੇ ਨੀਚੇ।
ਹਾਏ, ਸਿਰ ਦੁਖਣ ਲਾਤਾ ਇਹਨਾਂ ਦੇ ਕੰਜਰ ਕਲੇਸ਼ ਨੇ।
ਨਹੀਂ ਪੁੱਛਣਾ, ਮੈਨੂੰ ਕਿਹੜਾ ਪਤਾ ਸੀ ਵੀ ਇਹ ਇਹੋ ਜਿਹੇ ਹੋਣਗੇ।
ਉਹ ਹੋਰ ਮੰਮੀ, ਕਿੱਥੇ ਫਸ ਗਈ ਮੈਂ ਤਾਂ ਸੱਚੀ। ਹੁਣ ਇੰਨਾ ਪਛਤਾਉਣੀ ਆ ਨਾ ਉਹ ਵੇਲੇ ਨੂੰ ਜਦੋਂ ਇਹਨਾਂ ਦੇ ਘਰੇ ਆਈ ਸੀ। ਸੱਚੀ ਹੁਣ ਤਾਂ ਬਾਹਲਾ ਪਛਤਾਵਾ ਹੁੰਦਾ, ਪਰ ਹੁਣ ਕੁਝ ਹੋ ਨਹੀਂ ਸਕਦਾ।
ਕੀ ਦੱਸਾਂ ਨੀ, ਮੈਨੂੰ ਤਾਂ ਆਪ ਨੂੰ ਇੰਨੀ ਟੈਨਸ਼ਨ ਹੋਈ ਪਈ ਹੈਗੀ। ਉਹੀ ਗੱਲ ਹੈ, ਜੇ ਤੈਨੂੰ ਉੱਥੇ ਰੱਖਦੀ ਆ, ਤੇਰਾ ਪਿਓ ਤੇ ਤੇਰਾ ਭਰਾ ਉਹ ਬੋਲਦੇ ਹੈਗੇ ਹੈ ਵੀ ਤੂੰ ਨੀ ਕੁੜੀ ਨੂੰ ਪਸੰਦ ਦਿੰਦੀ। ਇੱਥੇ ਤੈਨੂੰ ਛੱਡਦੀ ਆ ਕੱਲੀ ਨੂੰ ਤਾਂ ਇਹ ਚੰਡੇਲਾਂ ਦੋ ਇੱਥੇ।
ਉਹੀ ਤਾਂ ਗੱਲ, ਹੁਣ ਨਾ ਤਾਂ ਉੱਥੇ ਜਾਣ ਜੋਗੀ ਨਾ ਇੱਥੇ। ਜੇ ਮੰਨ ਕੇ ਚੱਲ ਉੱਥੇ ਮੈਨੂੰ ਡੈਡੀ ਤੇ ਵੀਰੇ ਨੇ ਕਹਿ ਵੀ ਦਿੱਤਾ ਭਾਈ ਤੂੰ ਇੱਥੇ ਰਹਿ ਪਾ, ਮੁੜ ਕੇ ਲੋਕ ਨਹੀਂ ਜੀਣ ਦਿੰਦੇ, ਲੋਕ ਬੋਲਣਗੇ।
ਨੀ ਭੈਣੇ ਪੁੱਛ ਨਾ, ਮੇਰਾ ਤਾਂ ਆਪ ਦਾ ਸਿਰ ਦੁਖਣ ਲੱਗ ਗਿਆ, ਨੀ ਨਾੜਾਂ ਹੀ ਫਟਣ ਲੱਗ ਗਈਆਂ ਮੇਰੇ ਤਾਂ ਬੋਲ ਬੋਲ। ਪਤਾ ਨਹੀਂ ਕਿੱਥੋਂ ਜ਼ੋਰ ਆਉਂਦਾ ਇਹਦੇ 'ਚ।
ਬਾਹਲੀ ਬੋਲਦੀ ਆ ਨਾ। ਤੂੰ ਐ ਦੇਖ ਲੈ ਕਿਵੇਂ ਲੜਦੀਆਂ ਸੀਗੀਆਂ ਹੈ।
ਹੂੰ।
ਉਹ ਇਹਨਾਂ ਦੋਨਾਂ ਨੇ ਉਹਨੂੰ ਬੰਤੋ ਨੂੰ ਕਹਿ ਦੋ, ਬੰਤੋ ਕਹਿਣ ਲੱਗ ਜਾਂਦੀ ਆ ਮੇਰੇ ਗਿੱਟੇ ਗੋਡੇ ਦੁਖਦੇ ਆ, ਇਹਨੂੰ ਕਹਿ ਦੋ ਇਹ ਕਹਿਣ ਲੱਗ ਜਾਂਦੀ ਮੇਰੇ ਤਾਂ ਆਹ ਦੁਖਦਾ, ਤੇ ਲੜਨ ਵੇਖ ਵੇਖ ਲਾ।
ਨਹੀਂ ਉਹ ਤੂੰ ਐਂ ਦੇਖ ਲੈ ਵੀ ਉਹ ਤਾਂ ਇਹ ਚੁੰਨੀ ਵੱਟ ਭੈਣਾਂ ਬਣੀਆਂ ਨੇ, ਤੇ ਅੱਜ ਵੇਖ ਲੈ ਲੈ ਕੀ ਭੇਦ ਖੋਲਦੇ ਆ ਹੈ, ਇੱਕ ਦੂਜੀ ਤੇ ਬੁਰਾ ਕਰੀ ਜਾਂਦੀਆਂ ਇਹ।
ਸਾਡੇ ਵਾਲੀ ਮਾਂ ਘੱਟ ਨਹੀਂ ਹੈਗੀ ਹੈ, ਇਹਨੇ ਕੀਤੀਆਂ ਅਗਲੀ ਨੇ ਤਾਂ ਅੱਗੋਂ ਮੋੜ ਕੇ ਜਵਾਬ ਦਿੱਤੇ ਆ। ਨਹੀਂ ਚਾਚੀ ਤਾਂ ਇਹੋ ਜਿਹੀ ਹੈ ਹੀ ਨਹੀਂ ਸੀਗੀ, ਆ ਸਾਡੇ ਵਾਲੀ ਪੱਕਾ ਭਾਂਡੀ ਮਾਰੀ ਹੋਊਗੀ, ਇਹ ਐਂ ਕਰਦੀ ਇਹਨੇ ਅੱਗੇ ਵੀ ਦੋ ਤਿੰਨਾਂ ਦੇ ਮਾਰੀਆਂ ਭਾਂਡੀ, ਇਹਨੇ ਮਾਰੀ ਹੋਊਗੀ, ਹੁਣ ਮੁੱਕਰਦੀ ਐ ਇਹ।
ਉਹੀ ਤਾਂ ਗੱਲ ਆ, ਇਹ ਗੱਲ ਕਹਿ ਕੇ ਮੁੱਕਰ ਜਾਂਦੀ ਹੈ ਭੈਣੇ, ਮੁੜ ਕੇ ਇਹਦੇ ਗੱਲ ਯਾਦ ਨਹੀਂ ਰਹਿੰਦੀ ਵੀ ਹਾਂ ਮੈਂ ਗੱਲ ਕਹੀ ਸੀ। ਹੁਣ ਕਹੀ ਤਾਂ ਜਾਂਦੀ ਸੀ ਉਹਨੂੰ, ਕਹਿੰਦੀ ਮੈਂ ਸਾਡੇ ਪਿੰਡ ਦੇ ਸੀ, ਉਹਨਾਂ ਨੇ ਮੈਨੂੰ ਪੁੱਛਿਆ, ਮੈਂ ਕਹਿ ਤਾ ਮੁੰਡਾ ਕੰਮ ਲੱਗਿਆ ਨਹੀਂ, ਲੱਗ ਜੂਗਾ ਹੈ।
ਹਾਂ ਤੇ ਤੈਨੂੰ ਲੋੜ ਕੀ ਸੀਗੀ ਕਹਿਣ ਦੀ ਹੈ? ਨਾ ਉਹ ਗੱਲ ਕਹਿੰਦੀ, ਨਾ ਉਹ ਰਿਸ਼ਤਾ ਮੁੱਕਰਦੇ, ਨਾ ਇੱਥੋਂ ਤੱਕ ਆਉਂਦੇ, ਨਾ ਉਹ ਚਾਚੇ ਦਾ ਰਿਸ਼ਤਾ ਕਰਾਉਂਦੇ, ਨਾ ਹੁਣ ਆਹ ਜ਼ਮੀਨ ਜਾਂਦੀ ਇੱਥੋਂ ਹੈ।
ਅਗਲੇ ਤਾਂ ਫਿਰ ਐਂ ਹੋਊਗੀ ਨਾ, ਕਹਿੰਦੇ ਵੀ ਉਹਨਾਂ ਨੇ ਤਾਂ ਇਹੀ ਸੋਚਿਆ ਹੋਣਾ ਵੀ ਜਦੋਂ ਆਪਣੇ ਪਿੰਡ ਦੀ ਝੂਠ ਬੋਲ ਉਹ ਕਰੀ ਜਾਂਦੀ ਆ, ਆਪਾਂ ਨੂੰ ਕਹੀ ਜਾਂਦੀ ਹੈ ਗੱਲ, ਕੀ ਪਤਾ ਸੱਚ ਝੂਠ ਦਾ ਹੈ, ਤਾਂ ਹੀ ਅਗਲੇ ਮੁੱਕਰ ਗਏ ਭਾਈ।
ਉਹੀ ਤਾਂ ਗੱਲ, ਹਾਂ। ਮਾਂ ਮੈਨੂੰ ਤਾਂ ਐਂ ਲੱਗਿਆ ਪਿਆ, ਹਜੇ ਆਪਾਂ ਤਾਂ ਐ ਸੋਚੀ ਜਾਂਦੇ ਸੀ ਵੀ ਕਿਵੇਂ ਨਾ ਕਿਵੇਂ ਕਰਕੇ ਚੱਲ ਇਹ 7 ਕਿੱਲੇ ਲੈ ਲੈਣਗੇ ਚਾਚੇ ਤੋਂ, ਪਰ ਜੇ ਜੇ ਇਹਨਾਂ ਦੇ ਲੱਛਣ ਆ ਨਾ, ਸਾਰਾ ਪਿੰਡ ਤਾਂ ਉਹ ਚਾਚੇ ਵੱਲ ਆ, ਇਹਨਾਂ ਵੱਲ ਤਾਂ ਕੋਈ ਵੀ ਨਹੀਂ ਹੈਗਾ, ਸਾਰੇ ਇਹਦੀ ਨਿੰਦਿਆ ਕਰਦੇ ਆ।
ਮੈਂ ਤੈਨੂੰ ਦੱਸਾਂ, ਇਹ ਤੇਰਾ ਚਾਚਾ ਨਾ ਜਿਹੜਾ, ਇਹ ਇਹਨੂੰ ਇੱਕ ਫੁੱਟੀ ਕੌੜੀ ਵੀ ਨਹੀਂ ਦਿੰਦਾ। ਇਹਦੇ ਆਪ ਦੇ ਲੱਛਣ ਹੈ ਨਹੀਂਗੇ, ਜੇ ਇਹਦੇ ਲੱਛਣ ਹੀ ਚੱਜ ਦੇ ਹੁੰਦੇ ਨਾ, ਮੈਂ ਤੈਨੂੰ ਦੱਸਾਂ, ਤਾਂ ਉਹ ਕਰਾਉਂਦਾ ਹੀ ਨਹੀਂ ਸੀਗਾ।
ਮੈਨੂੰ ਤਾਂ ਨਾ ਮੰਮੀ ਘਰ ਦਾ ਹੂੰ ਸਹੀ ਗੱਲ ਆ ਹੈ, ਉਹਨੂੰ ਕੀ ਲੋੜ ਸੀ ਅਗਲਾ ਜਵਾਬ ਦੇਣ ਦਾ? ਕਹਿੰਦਾ ਭਾਈ ਮੈਂ ਨਹੀਂ ਕਰਾਉਂਦਾ, ਮੇਰੇ ਤਾਂ ਉਮਰ ਲੰਘ ਗਈ ਆ, ਹੁਣ ਮੈਂ ਤਾਂ ਆਪਦੇ ਜਵਾਕਾਂ ਦਾ ਬਣਾਉਣਾ।
ਹਾਂ,
ਉਹੀ ਜਵਾਕ ਉਹ ਕਹਿ ਸਕਦਾ ਸੀ ਇਹ ਗੱਲ, ਅਗਲਾ ਔਖਾ ਸੀ, ਅਗਲੇ ਨੇ ਤਾਂ ਹੀ ਮਿੰਟਾਂ 'ਚ ਹਾਂ ਕਰਤੀ, ਮਿੰਟਾਂ 'ਚ ਵਿਆਹ ਲਿਆ ਆ।
ਕਹਿ ਸਕਦਾ ਸੀਗਾ। ਉਹਨੂੰ ਵੀ ਐਂ ਭੌਂਕਦੀ ਹੋਣੀ, ਜਿਵੇਂ ਹੁਣ ਘਰੇ ਬੋਲੀ ਜਾਂਦੀ ਹੈ, ਐਂ ਉਹਨੂੰ ਬੋਲਦੀ ਹੋਣੀ ਹੈਗੀ।
ਸਹੀ ਗੱਲ ਆ। ਉਤੋਂ ਲਾਡੀ ਮੇਰੀ ਮਾਂ, ਮੇਰੀ ਮਾਂ, ਮੇਰੀ ਮਾਂ। ਮੈਂ ਦੱਸ ਵੀ ਤੇਰੀ ਮਾਂ ਤਾਂ ਕੀ ਕੁਛ ਕਰਦੀ ਫਿਰਦੀ ਆ, ਤੂੰ ਹਜੇ ਮਾਂ ਮਾਂ ਕਰਦਾ, ਆਪਾਂ ਨੂੰ ਕਿੰਨਾ ਕੁਛ ਬੋਲੀ ਜਾਂਦਾ ਬਿਨਾਂ ਗੱਲੋਂ।
ਬੋਲੀ ਜਾਂਦੇ ਨਹੀਂ ਲਾਡੀ ਦਾ ਮੈਨੂੰ ਕੋਈ ਉਹ ਨਹੀਂਗਾ ਬੋਲਣ ਦਾ, ਪਰ ਮੇਰਾ ਤਾਂ ਇੰਝ ਹੀ ਕਰਦਾ ਗਾ ਜੀ, ਤਾਂ ਮੇਰਾ ਬਥੇਰਾ ਕਰਦਾ ਸੀ ਫੜ ਕੇ ਗੁੱਤਨੀ ਜੀ ਨੂੰ ਨਾ ਮੈਂ ਘੁਮਾ ਦਿਆਂ।
ਤੂੰ ਕੋਈ ਨਾ, ਟਾਈਮ ਆਉਣ ਦੇ, ਆਪਣਾ ਵੀ ਟਾਈਮ ਆਊਗਾ।
ਵਧੀਆ ਹੋ ਗਿਆ ਤੇਰੀ ਉਹ ਚਾਚੀ ਜੀ ਲਾ ਗਈ ਉਹਦੇ।
ਸਹੀ ਗੱਲ ਆ, ਲੈ ਨੇ ਨਾ ਉੱਥੇ ਲੈ, ਉਹ ਤੋਂ ਕੋਈ ਸਰਿਆ ਨਹੀਂ ਹੈਗਾ ਹੈ, ਅਗਲੀ ਨੇ ਚਲਾ ਚਲਾ ਮਾਰੀ ਮੰਜੇ ਤੇ।
ਮੈਂ ਤਾਂ ਹੀ ਤਮਾਸ਼ਾ ਦੇਖਦੀ ਸੀ ਪਾਸੇ ਖੜ ਕੇ। ਆਹ ਨੀ ਭੈਣੇ ਉਹ ਮਾਰੀ ਖੁਦੋਂ ਵਾਂਗੂ ਰੁੜਦੀ ਫਿਰੇ, ਮੈਂ ਤਾਂ ਇੰਨਾ ਹਾਸਾ ਆਇਆ ਭੈਣੇ ਉਹਦੀ ਗੱਲ ਤੋਂ।
ਹਾਂ ਨਹੀਂ ਚੰਗੀ ਹੋਈ। ਹਾਂ ਨਹੀਂ, ਮੈਂ ਤਾਂ ਆਪਦੇ ਨਜ਼ਾਰਾ ਹੀ ਆ ਗਿਆ, ਆਪਣੇ ਤੇ ਹੱਥ ਚੱਕਦੀ ਸੀਗੀ, ਚੰਗੀ ਕੀਤੀ ਚਾਚੀ ਨੇ।
ਆਹੋ
ਮੈਂ ਤਾਂ ਕਹਿੰਦੀ ਇੱਕ ਅੱਧੀ ਵਾਰੀ ਹੋਰ ਭੰਨੇ ਇਹਨੂੰ, ਫੇਰ ਪਤਾ ਲੱਗੂਗਾ।
ਮੈਂ ਤਾਂ ਕਹਿੰਦੀ ਹੈਗੀ ਉਹ ਲੰਗੜਾ ਜਿਹਾ ਵੀ ਫੜ ਕੇ ਦੋ ਮਾਰਦਾ ਨਾ ਇਹਦੀ ਗੁੱਤਨੀ 'ਚ, ਫਿਰ ਪਤਾ ਲੱਗਦਾ ਇਹਨੂੰ।
ਹਾਂ ਪਤਾ ਲੱਗਦਾ। ਨਹੀਂ ਨਹੀਂ, ਇਹਦੇ ਹਜੇ ਪੈਣਗੀਆਂ, ਤੂੰ ਦੇਖੀ ਨਾ, ਇਹ ਤਾਂ ਗੱਲ ਮੰਮੀ ਖਿੱਲਰੂਗੀ ਹਜੇ ਤਾਂ ਇਹਦੇ ਬਹੁਤ ਛਿੱਤਰ, ਨਾਲ ਤਾਂ ਚਾਚਾ ਲਾਊ ਇਹਦੇ ਛਿੱਤਰ ਹੈ, ਨਾਲੇ ਹਜੇ ਸਾਰੇ ਪਿੰਡ ਵਾਲੇ ਆਪਣੇ ਕੌਣ ਕਿਹਦੇ ਕਿਹਦੇ ਨਾਲ ਲੜੀ ਹੈ, ਇਹ ਸਾਰੇ ਆ ਘਰੇ ਛਿੱਤਰ ਲਾ ਕੇ ਜਾਣਗੇ ਇਹਦੇ।
ਹੂੰ। ਸ਼ਰਮ ਨਹੀਂ ਆਉਂਦੀ ਜਨਾਨੀ ਨੂੰ ਵੀ ਮੈਨੂੰ ਲੋਕ ਕੀ ਕਹਿੰਦੇ, ਆਂਢ ਗੁਆਂਢ ਮੈਨੂੰ ਕੀ ਕਹਿੰਦਾ ਹੋਊਗਾ।
ਮੈਨੂੰ ਤਾਂ ਐਂ ਡਰ ਲੱਗੀ ਜਾਂਦਾ ਕੋਠੀ ਚੋਂ ਨਾ ਸਮਾਨ ਕੱਢ ਕੇ ਬਾਹਰ ਸਿੱਟ ਦੇਣ, ਕਿੱਥੇ ਜਾਵਾਂਗੇ ਅਸੀਂ? ਮੈਂ ਤਾਂ ਨਹੀਂ ਉਹ ਸੜੇ ਜੇ ਘਰ 'ਚ ਰਹਿੰਦੀ ਜਿੱਥੇ ਹੁਣ ਚਾਚੇ ਹੋਰੇ ਰਹਿੰਦੇ ਆ।
ਵੀ ਅਗਲਾ ਤਾਂ ਹੁਣ ਆਪਦਾ ਲਊਗਾ ਹੱਕ, ਮੈਂ ਤੈਨੂੰ ਦੱਸਾਂ। ਜੇ ਇਹ ਭੁਲੇਖੇ 'ਚ ਆ ਨਾ ਵੀ ਇਹ ਕੋਠੀ ਉਹਦੇ ਕੋਲੇ ਰਹਿ ਜੂ, ਕੋਠੀ ਉਹਦੇ ਕੋਲੇ ਹੋਈ ਕੋਈ ਨਹੀਂ ਰਹਿੰਦੀ ਗੀ।
ਮੇਰਾ ਤਾਂ ਮੰਮੀ ਐਂ ਜੀ ਕਰਦਾ ਵੀ ਮੰਮੀ ਲਾਡੀ ਨੂੰ ਲਵਾ ਲਵਾ ਕੇ ਲੂਤੀ ਉਧਰ ਮੰਮੀ ਨੂੰ, ਮੰਮੀ ਤੋਂ ਮੈਂ ਤਾਂ ਉਹ ਮਰਵਾ ਦਾਂ ਚਾਚੀ ਜੀ ਹਨਾ, ਨਾਲ ਤਾਂ ਇਹ ਮੇਰੀ ਸੱਸ ਜੇਲ੍ਹ 'ਚ ਵਗ ਜੂਗੀ, ਨਾਲੇ ਉਹਦਾ ਸਿਆਪਾ ਨਿਬੜ ਜੂਗਾ।
ਬੇਅਕਲੇ ਜੇਲ੍ਹ 'ਚ ਬਹਿ ਜਾਏਗੀ ਤੂੰ ਵੀ ਬਰੋਬਰ।
ਲੈ ਮੈਂ ਕਿਉਂ ਬੈਠੂੰਗੀ ਜੇਲ੍ਹ 'ਚ?
ਹਾਂ
ਆਪੇ ਕਹਿ ਦਾਂਗੇ ਵੀ ਮੇਰੀ ਮਾਂ ਨੇ ਮਾਰਤੀ ਹੈ, ਆਪੇ ਸੱਸ ਨੂੰ ਲੈ ਜਾਣਗੇ ਚੱਕ ਕੇ ਪੁਲਿਸ ਵਾਲੇ।
ਲੈ, ਮਾਂ ਨੇ ਮਾਰ ਬਸ ਕਰ, ਰਹਿਣ ਦੇ, ਮਰਵਾ ਦੇਂਗੀ ਮੁੜ ਕੇ ਉਹੀ ਗੱਲ, ਜੇਲ੍ਹ ਦੀਆਂ ਖਾਈ ਚੱਲੀ ਫਿਰ ਤੇ ਇੱਥੇ ਤਾਂ ਉੱਥੇ ਖਾਧੀਆਂ ਵੀ ਨਹੀਂ ਜਾਣੀਆਂ ਬੈਠ ਕੇ।
ਚੰਗਾ, ਮੈਂ ਤਾਂ ਘੁੱਟ ਕੇ ਚਾਹ ਬਣਾ ਕੇ ਲਿਆਉਣੀ ਵਧੀਆ ਜੀ ਆਪਣੇ ਵਾਸਤੇ, ਸਿਰ ਦੁਖਣ ਲਾਤਾ ਇਹਨਾਂ ਨੇ ਤਾਂ।
ਜਾ ਬਣਾ ਲਿਆ ਮੈਂ ਹੋਰ ਮੈਂ ਤਾਂ ਪੈਣੀ ਹੈਗੀ, 10 ਮਿੰਟ ਚਾਹ ਬਣਾ ਕੇ ਮੈਨੂੰ ਦੇ ਦੀ।
ਠੀਕ ਹੈ।
ਕੀ ਹੱਥ ਢੰਡੋਲੇ ਮਾਰਦੀ ਫਿਰਦੀ ਐ?
ਕੀ ਕਰੀ ਜਾਂਦੀ? ਪਤਾ ਹੀ ਨਹੀਂ ਕੀ ਕਰੀ ਜਾਂਦੀ ਹੈ। ਬੁਲਾਓ ਨਾ ਇਹਨੂੰ, ਕਰੀ ਜਾਂਦੀ ਜਿਹੜਾ ਕੁਛ ਕਰਦੀ ਹੈ। ਗੱਲ ਪੈਣ ਨੂੰ ਆਉਂਦੀ ਜੇ ਬੁਲਾਉਣਾ ਤਾਂ।
ਨਾ ਅੱਡੀ ਕੀ ਇਹ ਸੰਨੀ ਰਲਾ ਦੂਗੀ ਪਸ਼ੂਆਂ ਨੂੰ, ਫਿਰਦੀ ਤਾਂ ਉਧਰ ਐ।
ਬੁਲਾਈ ਖੜੀ ਹੈ ਸੰਨੀ ਇਹ ਤਾਂ। ਤੈਨੂੰ ਲੱਗਦਾ ਇਹ ਕੰਮ ਕਰੂ? ਤੇ ਬਸ ਇੱਕ ਨਾਮ ਦੇ ਕਹਿੰਦੇ ਮੈਂ ਕੰਮ ਕਰੂੰਗੀ, ਕੰਮ ਕਰਦੀ ਆ ਮੈਂ ਕੰਮ।
ਚੱਲ।
ਕਿਵੇਂ ਮਨਿੰਦਰ? ਲੈ ਕੁੜੇ, ਬੋਲੀ ਨੀ, ਮੈਂ ਤੈਨੂੰ ਬੁਲਾਇਆ ਸੀ।
ਆ ਜਾ, ਆ ਜਾ ਭੂਆ, ਤੂੰ ਇੱਧਰ ਬਹਿ ਜਾ।
ਆ ਜਾ ਭੈਣੇ ਬਿੰਦਰੇ, ਨਹੀਂ ਬੋਲਦੀ ਨਾ ਬੋਲੇ, ਤੂੰ ਬਹਿ ਜਾ।
ਨਾ ਮੈਂ ਇਹਨੂੰ ਕੀ ਆਖਿਆ?
ਕੋਈ ਨਾ, ਇੱਥੇ ਪਈ ਹੋਊਗੀ।
ਨਾ ਮੇਰੀ ਗੱਲ ਸੁਣੀ ਭਾਬੀ, ਤੈਨੂੰ ਭੂਆ ਬੁਲਾਈ ਜਾਂਦੀ, ਤੂੰ ਬੋਲਦੀ ਕਿਉਂ ਨਹੀਂ?
ਕੋਈ ਗੱਲ ਨਹੀਂ, ਬੋਲ ਪੂੰਗੀ। ਸਤਿ ਸ਼੍ਰੀ ਅਕਾਲ ਭੂਆ।
ਸਤਿ ਸ੍ਰੀ ਅਕਾਲ ਭਾਈ।
ਅਕਲ ਸਿੱਖ ਲੈ ਵੱਡੇ ਛੋਟੇ ਨੂੰ ਬੁਲਾਉਣਾ।
ਮੈਨੂੰ ਬਥੇਰੀ ਅਕਲ ਕੁੜੀ ਨੂੰ ਸਿਖਾ ਦੀ।
ਹੁਣ ਮੈਂ ਕੀ ਕਹਤਾ ਭਾਬੀ ਤੈਨੂੰ?
ਚੁੱਪ ਕਰੋ ਕੁੜੇ।
ਕਰ ਲਾ।
ਹੁਣ ਸੋਨੂੰ ਕੀ ਹੋਇਆ? ਤੁਸੀਂ ਕਿਉਂ ਡੱਡੀ ਮੂੰਹ ਕਰ ਛੱਡੇ ਸਾਰੀਆਂ ਨੇ?
ਨੀ ਭੈਣੇ, ਉਹਨੇ ਤਾਂ ਮੈਨੂੰ ਘੱਟ ਤਪਾਈ ਸੀ ਕੰਜਰ ਨੇ, ਇਹਨਾਂ ਨੇ ਮੈਨੂੰ ਬਾਹਲੀ ਤਪਾ ਰੱਖੀ ਐ। ਮੈਂ ਦੱਸ ਹੁਣ ਕਿੱਧਰ ਨਿਕਲਾਂ ਘਰ ਵਿੱਚੋਂ?
ਹੁਣ ਕੀ ਹੋ ਗਿਆ?
ਹਾਂ, ਮੇਰੀ ਤਾਂ ਜਾਨ ਸੂਲੀ ਤੇ ਟੰਗ ਰੱਖੀ ਐ।
ਨਾ ਕੋਈ ਗੱਲ ਤਾਂ ਹੋਈ ਹੋਊ ਹਰਪ੍ਰੀਤ।
ਕੀ ਹੁਣ ਇਹ ਗੱਲ ਗੱਲ ਤੇ ਮਿਹਣੇ ਦਿੰਦੇ ਆ? ਚਾਚਾ ਰੱਖਿਆ ਸੀ, ਐਂ ਰੱਖਿਆ ਸੀਗਾ ਨਾ, ਇਹਦਾ ਕੀ ਹੱਕ ਹੈ ਬੋਲਣ ਦਾ?
ਜੇ ਕੰਜਰ ਨੇ ਕਹਾਈਆਂ ਮੈਨੂੰ ਗੱਲਾਂ ਤਾਂ ਇਹੋ ਜੀ ਕਹਿੰਦੀ ਐ, ਹੈਂ, ਉਲਟਾ ਇਹਦੀ ਮਾਂ ਬੋਲਦੀ ਐ।
ਹਾਂ, ਹੱਥ ਚੱਕਣ ਤੱਕ ਆਉਂਦੀਆਂ ਨੇ ਮਾਂ ਦੇ ਦੋਨੇ ਮਾਵਾਂ ਧੀਆਂ।
ਹੱਕ ਹੀ ਨਹੀਂ ਸੀ ਭਾਈ ਇਹਦਾ। ਨਹੀਂ, ਇਹਦੀ ਮਾਂ ਦਾ ਤਾਂ ਕੀ ਹੱਕ ਹੈ? ਚੱਲ ਤੁਹਾਡੇ ਘਰ ਦੀ ਗੱਲ ਹੈ, ਤੁਸੀਂ ਕਰੀ ਚੱਲੋ ਆਪਦੀ।
ਭੈਣੇ, ਉਹ ਤਾਂ ਪਹਿਲਾਂ ਹਿੱਸਾ ਲੈਂਦੀ ਇਹਦੀ ਮਾਂ ਤਾਂ। ਹਾਂ, ਕਰੀਏ ਕੀ ਦੱਸ, ਜੇ ਕਹਿੰਦੇ ਆ ਤਾਂ ਇਹ ਗੱਲ ਫੜਨ ਨੂੰ ਆਉਂਦੀ ਐ।
ਫਿਰ ਉਹੀ ਤਾਂ
ਮਾਂ, ਜਿਹੜੀ ਗੱਲ ਆ ਨਾ ਉਹ ਕਰਿਆ ਕਰੋ, ਨਜਾਇਜ਼ ਗੱਲਾਂ ਕਰਨ ਦੀ ਲੋੜ ਨਹੀਂ ਹੈਗੀ।
ਨਾ ਨਜਾਇਜ਼ ਕੀ ਕੀਤੀ ਆ ਭਾਬੀ ਜਿਹੜੀ ਗੱਲ ਆ?
ਹਾਂ, ਮੇਰੀ ਗੱਲ ਸੁਣ ਲੈ ਭੂਆ, ਬਿਨਾਂ ਗੱਲ ਤੋਂ ਨੀ ਮੇਰੀ ਮਾਂ ਬੋਲਦੀ ਹੈ। ਜੇ ਇਹਨਾਂ ਨੇ ਇਹੋ ਜਿਹੀ ਕਰਤੂਤਾਂ ਕੀਤੀਆਂ ਤਾਂ ਬੋਲਦੀਆਂ ਸੀ ਮਾਵਾਂ ਧੀਆਂ।
ਲੈ ਸੁਣ ਲੈ,
ਹਾਏ ਚਲ ਸ਼ੁਕਰ ਮਨਾ ਲਾ ਭੂਆ, ਮੈਂ ਬੈਠੀ ਇੱਥੇ ਨਹੀਂ, ਮੇਰਾ ਜੀ ਨਹੀਂ ਕਰਦਾ ਇੱਥੇ ਰਹਿਣ ਨੂੰ। ਇੱਕ ਲਾਡੀ ਦੇ ਮੂੰਹ ਕਰਕੇ ਬੈਠੀ ਆ, ਨਹੀਂ ਮੈਂ ਕੌਂਦੀ ਸਮਾਨ ਪੈਕ ਕਰਕੇ ਵਗ ਜਾਂਦੀ ਇੱਥੋਂ।
ਆਹ ਗੱਲਾਂ ਸੁਣ ਲੈ। ਹਾਂ, ਐਂ ਗੱਲ ਸੁਣਾਉਂਦੀ ਐ, ਕਰੇ ਕੀ?
ਕਰਤੂਤਾਂ ਤਾਂ ਸਾਰਿਆਂ ਦੀਆਂ ਹੀ ਖਿਲਰੀ ਜਾਂਦੀਆਂ ਤੁਹਾਡੀਆਂ।
ਭੂਆ ਜਦੋਂ ਗੱਲ ਕਰਦੇ ਜਾਨ ਦੀ ਗੱਲ ਕਰਦੀ ਆ, ਮੈਂ ਤਾਂ ਵਗ ਜੂ, ਚੁੱਲੀ ਬਿਸਤਰਾ ਚੱਕ ਕੇ ਮੈਂ ਤਾਂ ਵਗ ਜੂੰਗੀ।
ਨਾਲੇ ਇੰਨਾ ਕੁਛ ਤਾਂ ਭਈ ਇੰਨਾ ਬੋਲਣਾ ਗਲਤ ਗੱਲ ਹੈਗੀ, ਫੇਰ ਵੀ ਨੂੰਹ ਧੀ ਹੈ।
ਫਿਰ ਹੁਣ ਕੀ ਕਰੀਏ? ਹੈਂ, ਜੇ ਬੋਲਦੇ ਆ, ਅਗਲਾ ਕਹਿੰਦਾ ਸੱਸ ਮਾੜੀ ਐ। ਹਾਂ,
ਉਹ ਤਾਂ ਹੈ ਹੀ ਫਿਰ। ਹਾਂ, ਤੁਸੀਂ ਕਿਵੇਂ ਬੁਲਾਇਆ ਸੀ ਮੈਨੂੰ?
ਮੈਂ ਤਾਂ ਭੈਣੇ ਤੁਹਾਨੂੰ ਐਂ ਬੁਲਾਇਆ ਸੀ ਵੀ ਕੀ ਗੱਲ ਕੋਈ ਪੈਂਦੀ ਐ ਰਾਹ ਸਿਰ?
ਰਾਹ ਤਾਂ ਹੁਣ ਤੁਹਾਨੂੰ ਪਤਾ ਹੀ ਹੈ, ਜਦੋਂ ਆਪਾਂ ਗੱਲ ਵੀ ਚਾਰ ਚੁਫੇਰੇ ਖਲਿਆਰ ਲਈ, ਹੁਣ ਹੌਲੀ ਹੌਲੀ ਇਕੱਠੀ ਹੋਊ ਉਹ ਤਾਂ।
ਹੁਣ ਦੇਖ ਭੈਣੇ, ਅਸੀਂ ਤਾਂ ਖਿਲਾਰੀ ਨਹੀਂ, ਖਿਲਾਰੀ ਤਾਂ ਇਹਨਾਂ ਨਹੀਂ ਐ। ਹੈਂ
ਖਲਿਆਰੀ ਤਾਂ ਹੁਣ ਆਏ ਆ ਸੁਖਪਾਲ, ਦੇਖ ਜੇ ਮੈਂ ਘਰੇ ਆਈ ਸੀ, ਤੁਸੀਂ ਮਾੜੀ ਮੋਟੀ ਭਲਾ ਉਸ ਨਾਲ ਗੱਲ ਕਰਦੇ ਮੇਰੇ ਨਾਲ ਤਾਂ ਮੈਂ ਆਪੇ ਗੱਲ ਟਕਾ ਦਿੰਦੀ। ਤੁਸੀਂ ਤਾਂ ਇੱਕ ਨਹੀਂ ਦੋ ਨਹੀਂ, ਤੁਸੀਂ ਤਾਂ ਐ ਮੰਨ ਲਾ ਵੀ ਪੰਜ ਜਾਣੇ ਮੇਰੇ ਮਗਰ ਪਏ।
ਭੈਣੇ, ਤੇਰੇ ਮਗਰ ਨਹੀਂ ਪਏ।
ਨਾ ਭੂਆ, ਇੱਕ ਮਿੰਟ ਮੰਮੀ, ਮੈਨੂੰ ਗੱਲ ਕਰਨ ਦੇ ਇੱਕ ਮਿੰਟ।
ਹਾਂ,
ਭੂਆ ਚੱਲ ਗੱਲਾਂ ਹੋ ਹੀ ਜਾਂਦੀਆਂ ਨਾ, ਤੂੰ ਕੀ ਗੱਲ ਟਿਕਾਉਣੀ ਆ ਭੂਆ? ਨਾ ਉਹਦੇ ਇੱਥੇ ਤਾਂ ਤੂੰ ਐ ਫੈਸਲਾ ਕਰਕੇ ਗਈ ਹੈ ਵੀ ਹਾਂ ਭਾਈ 3 ਕਿੱਲੇ ਤੁਸੀਂ ਲਾਡੀ ਨੂੰ ਦੇਣੇ ਆ, ਫਿਰ ਉਸ ਗੱਲ ਤੋਂ ਚਾਚਾ ਮੁੱਕਰ ਗਿਆ, ਤੂੰ ਹੁਣ ਚਾਚੇ ਨੂੰ ਕੁਛ ਕਿਉਂ ਨਹੀਂ ਕਿਹਾ?
ਤੇ
ਤੂੰ ਚਾਚੇ ਦੇ ਵੱਲ ਦੀ ਹੋ ਕੇ ਬਹਿ ਗਈ, ਪਤਾ ਹਾਂ ਤੂੰ ਉਹਦੇ ਭਰਾ ਦੀ ਤਾਂ ਹੋ ਗਈ, ਭਰਜਾਈ ਦੀ ਨਹੀਂ ਹੋਈ। ਫਿਰ ਤੂੰ ਮੈਂ ਗਲਤ ਗੱਲ ਕਹੀ ਆ ਮਾਂ?
ਇੱਕ ਭਤੀਜਾ ਸੀ ਤੇਰੇ, ਤੂੰ ਉਹਦੇ ਵੱਲ ਤਾਂ ਸੋਚ।
ਹਾਂ
ਹਾਂ,
ਮੈਂ ਤਾਂ ਸੋਚਣ ਦੀ ਮਾਰੀ ਆਈ ਸੀ, ਤੁਸੀਂ ਮੈਨੂੰ ਮੌਕਾ ਦਿੱਤਾ ਇੱਥੇ ਗੱਲ ਕਰਨ ਦਾ?
ਲੈ
ਤੁਸੀਂ ਤਾਂ ਸਾਰੇ ਆਏ ਪੈ ਗਏ ਅਲੀ ਅਲੀ ਕਰਕੇ।
ਉਹੀ ਬੋਲੀ ਗਿਆ। ਨਹੀਂ, ਜਦੋਂ ਚੱਲ ਸੋਨੂੰ ਨਾਲ ਲਿਆਇਆ, ਤੁਸੀਂ ਬੈਠ ਕੇ ਤੁਸੀਂ ਗੱਲ ਕਰਦੇ ਪਹਿਲਾਂ, ਉਹੀ ਬੋਲੀ ਗਿਆ। ਭਾਈ ਮੈਂ ਤਾਂ ਉਹ ਤੀਵੀਂ ਨੂੰ ਦੇਖ ਦੇਖ ਕੇ ਨਹੀਂ ਜਰਦੀ, ਮੇਰੇ ਘਰੇ ਤਾਂ ਆਵੇ ਨਾ, ਠੀਕ ਹੈ, ਤੁਹਾਡੇ ਨਾਲ ਕੱਲਾ ਆ ਜਾਂਦਾ, ਅਸੀਂ ਕੁਛ ਨਹੀਂ ਸੀ ਕਹਿੰਦੇ।
ਭੂਆ ਸਾਂਝੀ ਗੱਲ ਕਰ, ਨਜਾਇਜ਼ ਗੱਲਾਂ ਤੂੰ ਵੀ ਨਾ ਕਰ, ਠੀਕ ਹੈ ਨਾ?
ਹਾਂ
ਤੂੰ ਸਾਡੇ ਘਰ ਦੀ ਧੀ ਵੀ ਆ, ਤੂੰ ਚਲ ਉਹਦੀ ਵੀ ਭੈਣ ਆ, ਚਲ ਕੋਈ ਨੀ, ਵੀ ਤੇਰੇ ਭਰਾ ਦਾ ਘਰ ਹੀ ਹੈ, ਜੇ ਇੱਥੇ ਕੁਝ ਖਰਾਬ ਹੋਊਗਾ ਤਾਂ ਵੀ ਤੈਨੂੰ ਦੁੱਖ ਹੋਊ ਕਿ ਨਹੀਂ ਹੁੰਦਾ?
ਸਾਂਝੀ ਹੈ ਫਿਰ ਗੱਲ ਤਾਂ ਮਨਿੰਦਰ, ਜੇ ਹਾਂ ਐ ਤਾਂ ਚੱਲ ਸਾਂਝੀ ਰੱਖ ਲਾ, 7 ਕਿੱਲੇ ਤੁਹਾਡੇ ਤੁਹਾਡੇ ਕੋਲੇ ਆ, ਉਹਦੇ ਉਹਦੇ ਕੋਲੇ ਆ, ਇਹਦੇ ਵਿੱਚ ਰੌਲਾ ਹੀ ਕੀ ਹੈ?
ਫਿਰ ਉੱਥੇ ਉੱਥੇ 3 ਕਿੱਲੇ ਕਾਹਤੋਂ ਗਈ ਭੂਆ? ਫਿਰ ਮੁੱਕਰਦੀ ਆ ਦੋਰੇ ਜਵਾਨ ਤੋਂ।
ਭੂਆ ਪਹਿਲਾਂ ਦੀ ਗੱਲ ਸਿਰ ਹੈ,
ਮੈਂ ਨਹੀਂ ਮੁੱਕਰਦੀ, ਮੈਂ ਨਹੀਂ ਮੁੱਕਰਦੀ।
ਭੂਆ ਮੁੱਕਰਨ ਵਾਲਾ ਕੰਮ ਹੀ ਇਹ।
ਭੈਣੇ ਇੱਕ ਮਿੰਟ, ਚੱਲ ਠੀਕ ਹੈ, ਤੁਸੀਂ ਕਹਿੰਦੇ ਹੋ ਵੀ 7 ਕਿੱਲੇ ਰੱਖ ਲੈ। ਉਹ ਪਹਿਲਾਂ ਵਿਆਹ ਦਾ ਕਹਿ ਦਿੰਦਾ ਵੀ ਭਾਈ ਮੈਂ ਤਾਂ ਮੇਰਾ ਵਿਆਹ ਕਰਾਉਂਗਾ। ਜਦੋਂ ਇਹਦਾ ਵਿਆਹ ਕੀਤਾ ਉਦੋਂ ਕਿਉਂ ਉਹਨੇ ਕਿਹਾ ਵੀ ਭਾਈ 14 ਦੇ 14 ਕਿੱਲੇ ਲਾਡੀ ਦੇ ਆ?
ਹਾਂ
ਜਾਂ ਤਾਂ ਭੂਆ ਉਦੋਂ ਨਾ ਹਾਮੀ ਭਰਦਾ।
ਕੋਈ ਦੁੱਖ ਨਹੀਂ ਸੀ।
ਭੂਆ ਮੇਰੇ ਪਿਓ ਸਾਹਮਣੇ ਕਹੀ ਇਹ ਗੱਲ ਹੈ, ਸਿਰ ਤੇ ਹੱਥ ਧਰ ਕੇ ਲਾਡੀ ਦੇ। ਅੱਛਾ ਹਜੇ ਤਾਂ ਮੇਰੀ ਮਾਂ ਨੂੰ ਪਤਾ, ਹਜੇ ਇਹ ਕਹਿੰਦੀ ਆ ਮੇਰੀ ਮਾਂ ਬੋਲਦੀ ਆ, ਮੇਰੀ ਮਾਂ ਬੋਲੇ ਨਾ ਹੈ। ਇਹਨਾਂ ਨੇ ਏਡੇ ਏਡੇ ਲੁਕੋ ਰੱਖੇ, ਇਹਨਾਂ ਨੇ ਤਾਂ ਆਹ ਗੱਲ ਵੀ ਦੱਸੀ ਵੀ ਕੋਠੀ ਪਾਈ ਹੈ ਵੀ ਚਾਚੇ ਦੇ ਸਿਰੋਂ ਪਾਈ ਆ। ਸੱਸ ਤਾਂ ਹਜੇ ਮਾਵਾਂ ਧੀਆਂ ਸਵਾ ਰੱਖੀ ਬੈਠੀਆਂ, ਮੇਰੇ ਪਿਓ ਨੂੰ ਇਸ ਗੱਲ ਦਾ ਪਤਾ ਨਹੀਂ। ਜਿੱਦੇ ਮੇਰੇ ਪਿਓ ਨੂੰ ਪਤਾ ਲੱਗ ਗਿਆ ਨਾ, ਸਾਰਾ ਸਮਾਨ ਚੁਕਾ ਦੂ, ਨਾਲੇ ਇੱਥੇ ਜਿਹੜੀ ਹੁਰਗਲ ਪਾਊਗਾ ਉਹ ਅੱਡ ਛੱਡ।
ਨਹੀਂ ਬਸ ਤੂੰ ਗੱਲ ਕਰਨ ਵਾਲੀ ਕਰ, ਕੋਈ ਨਾ ਤੂੰ ਪਿਓ ਤੱਕ ਨਾ ਕਰ, ਕੋਈ ਗੱਲ ਨਹੀਂ।
ਹਾਂ ਹਾਂ ਕਰ ਫਿਰ ਸਾਨੂੰ ਆ ਮਾਂ ਧੀਆਂ ਵਿੱਚ ਲੈ, ਤੂੰ ਮਰਜ਼ੀ ਕਰੀ ਜਾ, ਇਹਦੇ ਨਾਲ ਬਾਲੀ ਉਹ ਨਾ।
ਹਾਂ, ਮਾਵਾਂ ਧੀਆਂ ਨੂੰ ਵਿੱਚ ਲੈ। ਹਾਂ,
ਸੋਡੀ ਗੱਲ ਨਹੀਂ ਰਾਹ ਪੈਂਦੀ ਕੋਈ, ਕੋਈ ਨਹੀਂ ਸੋਡੀ ਗੱਲ ਸੁਣਦੀ। ਗੱਲ ਤਾਂ ਜਿਹੜੀ ਗੱਲ ਕਰਨੀ ਉਹ ਤਾਂ ਕਰਦੀਆਂ ਨਹੀਂ, ਹੋਰ ਮੁੱਦੇ ਚੱਕ ਲੈਂਦੀਆਂ ਤੁਸੀਂ ਤਾਂ।
ਆਏ ਇਹਦਾ ਪਿਓ ਨੂੰ ਲੈ ਕੇ ਬਹਿ ਜਾਂਦੀ ਆ ਪਹਿਲਾਂ,
ਭੂਆ ਇਹ।
ਹਾਂ, ਸਮਾਨ ਚੱਕ ਲਾਂਗੇ, ਐ ਕਰ ਲਾਂਗੇ, ਉਹ ਤਾਂ ਬਈ ਚੱਕੇ ਜਾਊ।
ਸੂਬੇਦਾਰ ਆ ਇਹਦਾ ਪਿਓ। ਹਾਂ, ਬਸ ਗੱਲ ਗੱਲ ਤੇ ਕਹੂ ਮੈਂ ਸਮਾਨ ਚੱਕ ਕੇ ਲੈ ਜੂ, ਮੈਂ ਸਮਾਨ ਚੱਕ ਕੇ। ਵੀ ਗੱਲ ਆਪਾਂ ਹੌਲੀ ਹੌਲੀ ਕੋਈ ਰਾਹ ਸਿਰ ਪੈਂਦੀ ਹੁੰਦੀ ਐ।
ਗੱਲ ਕੋਈ ਟਿਕਾਣਾ ਹੁੰਦੀ ਹੁੰਦੀ ਹੈ, ਟਿਕਾ ਤੁਹਾਡੇ ਵਿੱਚ ਹੈ ਹੀ ਨਹੀਂ।
ਭੂਆ ਇਹ ਤਾਂ ਰੋਜ਼ ਤੀਜੇ ਦੂਜੇ ਦਿਨ ਜਲੂਸ ਕੱਢੀ ਰੱਖਦੇ, ਰੋਜ਼ ਦਾ ਕੰਮ ਹੋ ਗਿਆ ਆਥਣ ਤੋਂ ਸ਼ਾਮ ਤੱਕ।
ਹੋ ਫਿਰ ਤਾਂ ਹੀ ਤਾਂ ਤੁਹਾਡੀ ਗੱਲ ਨਹੀਂ ਟਿਕਦੀ, ਤਾਂ ਹੀ ਤਾਂ ਤੁਹਾਡੇ ਇੰਨੀ ਖੱਪ ਪੈਂਦੀ ਹੈ। ਉਹ ਆਖ ਦਿੰਦੀ ਹੈ ਮੈਂ ਭਾਜੂ, ਉਹ ਆਖ ਦਿੰਦੀ ਹੈ ਮੈਂ ਭਾਜੂ, ਨਾਲੇ ਭੱਜਦੀਆਂ ਨਹੀਂ।
ਕਿਤੇ ਨਹੀਂ ਜਾਂਦੀ।
ਚੱਲ ਮੇਰੀ ਗੱਲ ਸੁਣ ਭੈਣੇ, ਠੀਕ ਹੈ ਨਾ? ਦੇਖ ਹੁਣ ਉਹ ਤੇਰਾ ਭਤੀਜਾ ਵੀ ਬੁਰ ਬੁਰ ਕਰੀ ਜਾਂਦਾ, ਬੁਸਰ ਬੁਸਰ ਕਰੀ ਜਾਂਦਾ ਵੀ ਦੱਸ। ਦੇਖ ਵੱਜੀ ਤਾਂ ਚੱਲ ਲੜਾਈ 'ਚ ਹੀ ਹੈ ਬੰਤ ਉਹਦੇ, ਕੋਈ ਜਾਣ ਕੇ ਤਾਂ ਨਹੀਂ ਮਾਰੀ, ਕੋਈ ਉਹ ਆਪਣੀ ਦੁਸ਼ਮਣ ਨਹੀਂ, ਕੋਈ ਉਹਦੇ ਨਾਲ ਆਪਣਾ ਕੋਈ ਲੜਾਈ ਝਗੜਾ ਨਹੀਂ ਸੀ, ਉਹਦੇ ਤਾਂ ਉਹੀ ਵੱਜੀ ਐ। ਹੁਣ ਉਹ ਕਹੀ ਜਾਂਦੇ ਆ ਵੀ ਅਸੀਂ ਤਾਂ ਲਾਡੀ ਨੂੰ ਥਾਣੇ ਫੜਾਵਾਂਗੇ, ਉਹਦਾ ਮੁੰਡਾ ਕਹਿੰਦਾ ਮੈਂ ਲਾਡੀ ਦਾ ਸਿਰ ਪਾੜੂ, ਮੈਂ ਲਾਡੀ ਨੂੰ ਮਾਰੂੰਗਾ। ਦੱਸ ਹੁਣ।
ਭਾਈ ਇਹ ਤਾਂ ਹੁਣ ਉਹ ਤਾਂ ਆਖੀ ਜਾਂਦੇ ਆ, ਇਹਦੇ ਵਿੱਚ ਸ਼ੱਕ ਨਹੀਂ ਕੋਈ, ਬੇਸ਼ੱਕ ਲੜਾਈ 'ਚ ਵੱਜੀ ਹੈ। ਮੇਰੀ ਗੱਲ ਸੁਣ, ਉਹ ਉੱਥੇ ਬੱਤਾ ਪਿਆ ਤੇ ਇਹਦੀ ਸੱਸ ਨੇ ਕਿਉਂ ਚੱਕ ਕੇ ਫੜਾਇਆ ਲਾਡੀ ਨੂੰ, ਜਦੋਂ ਮੈਂ ਇਹਨੂੰ ਕਿੱਕਰਵਾਈ ਖਿੱਚ ਕੇ ਲਗਿਆ ਇੱਥੋਂ?
ਫਿਰ ਗੱਲ ਤਾਂ ਉਹੀ ਹੈ ਨਾ। ਚੱਲ ਕੋਈ ਨਾ, ਚੱਲ ਗੁੱਸੇ 'ਚ ਫੜਾਤਾ ਫੜਾਤਾ, ਚੱਲ ਉਹ ਤਾਂ ਮਾਰਨ ਲੱਗੇ ਵੀ ਫੜ ਲਿਆ ਸੀ, ਚੱਲ ਫੜਨ ਲੱਗੀ ਵੱਜੀ ਐ ਉਹਦੇ।
ਭਾਵੇਂ ਫੜਨ ਲੱਗੀ ਵੱਜੀ ਹੈ, ਸੁਖਪਾਲ, ਅਕਸਰ ਇਹਦੇ ਵਿੱਚ ਹੁਣ ਪਿੰਡ 'ਚ ਗੱਲ ਪਤਾ ਕੀ ਹੈ ਵੀ ਆਹ ਬੁੜੀਆਂ ਨੇ ਡਹਾ ਕੇ ਮਰਵਾਤੇ, ਬੁੜੀਆਂ ਨੇ ਛਿੱਤਰੋ ਛਿੱਤਰੀ ਕਰਾਏ।
ਭੂਆ ਇਹਦੇ ਵਿੱਚ ਸਾਡੀ ਤਾਂ ਕੀ ਗਲਤੀ ਆ?
ਪੁੱਤ ਗਲਤੀ ਤਾਂ ਕਿਉਂ ਨਹੀਂ, ਜੇ ਆਪਾਂ ਟਕਾਈਏ ਤਾਂ ਗੱਲ ਟਿਕ ਜਾਂਦੀ, ਬੁੜੀਆਂ ਹੀ ਵਧਾ ਦਿੰਦਾ, ਕਹਿੰਦਾ ਬੁੜੀਆਂ ਹੀ ਟਿਕਾ ਲੈਂਦੀਆਂ।
ਚਾਚਾ ਹੀ ਬੋਲੀ ਗਿਆ ਮੰਮੀ ਨੂੰ, ਚਾਚੇ ਦਾ ਕੀ ਮਤਲਬ ਸੀ ਮੰਮੀ ਨੂੰ ਬੋਲਣ ਦਾ? ਫਿਰ ਵੀਰਾ ਹਰਖੇ ਨਾ।
ਬੋਲੇ ਨਹੀਂ, ਜਦੋਂ ਤੇਰੇ ਚਾਚਾ ਤੇ ਤੇਰੀ ਚਾਚੀ ਆਏ ਉਦੋਂ ਵੀ ਸਾਰੇ ਆਖਣ ਤੂੰ ਕੀ ਲੈਣ ਆਈ ਹੈ, ਤੇਰੀ ਮਾਂ ਵੀ ਲੱਗ ਗਈ, ਤੂੰ ਕੀ ਲੈਣ ਆਈ ਹੈ?
ਨਾ ਫਿਰ
ਜਦੋਂ ਬੰਦਾ
ਨਹੀਂ, ਪਹਿਲਾਂ ਤਾਂ ਉਹਨੇ ਮੇਰੇ ਤੇ ਹੱਥ ਚੱਕਿਆ ਵੀ ਉਹ ਮੇਰੇ ਵੀ ਮਾਰਨ ਦਾ ਤਾਂ ਮਤਲਬ ਹੀ ਨਹੀਂ ਸੀ ਮੇਰੇ।
ਮਤਲਬ ਹੀ ਨਹੀਂ ਸੀ।
ਹਾਂ,
ਨਹੀਂ, ਜਦੋਂ ਪਹਿਲਾਂ ਤੇਰੇ ਘਰੇ ਨੀਵਾਂ ਹੋ ਕੇ ਆਇਆ ਵੀ ਉਦੋਂ ਤਾਂ ਤੁਸੀਂ ਟਿਕਾ ਕਰ ਲਓ, ਤੁਹਾਨੂੰ ਆਈ ਮੈਂ ਕਰ ਲਾਉਣੀ ਹੈ ਵੀ ਕੋਈ ਵੀ ਹੈ ਅਕਸਰ ਆਪਦੇ ਘਰੇ ਚੱਲ ਕੇ ਆਪਣੇ ਨੀਵਾਂ ਹੋ ਕੇ ਆਉਂਦਾ ਨਾ, ਬੇਸ਼ੱਕ ਆਪਣਾ ਵੈਰੀ ਹੈ, ਪਹਿਲਾਂ ਉਹਦੀ ਸੁਣੋ।
ਭੂਆ ਗੱਲ ਸੁਣੋ, ਜੋ ਤੁਹਾਨੂੰ ਪਤਾ ਹੈ ਉਹਨੂੰ ਦੇਖ ਕੇ ਅਸੀਂ ਰਾਜੀ ਨਹੀਂ ਹੈਗੇ, ਫਿਰ ਉਹਨੂੰ ਕਿਉਂ ਲੈ ਕੇ ਆਂਦਾ ਚਾਚੀ ਨੂੰ ਸਾਡੇ ਘਰੇ? ਨਾਲੇ ਸਾਡੀ ਕੋਈ ਚਾਚੀ ਚੂਚੀ ਨਹੀਂ ਲੱਗਦੀ।
ਚੱਲ ਫੇਰ ਤਾਂ ਗੱਲ ਹੀ ਮੁੱਕੀ ਹੈ ਭਾਈ, ਜੇ ਤੁਹਾਡੀ ਚਾਚੀ ਨੀ ਲੱਗਦੀ ਫੇਰ ਤਾਂ ਕੋਈ ਆਪਾਂ ਨੂੰ ਰੌਲਾ ਹੀ ਹੈ ਹੀ ਨਹੀਂ, ਫੇਰ ਤਾਂ ਸਾਰਾ ਹੀ ਟਿਕਾ ਹੁੰਦਾ।
ਭੂਆ ਉਹਦੇ ਪਿੱਛੇ ਤਾਂ ਸਾਡੇ ਘਰ ਖਰਾਬ ਹੋ ਗਿਆ, ਮੈਂ ਤਾਂ ਇੱਥੇ ਬੈਠੀ ਆ। ਇਹ ਤਾਂ ਗੱਲ ਤਾਂ ਤੁਸੀਂ ਪੁੱਛੀ ਨਹੀਂ ਤੂੰ ਕਿਉਂ ਬੈਠੀ ਆ।
ਤੈਨੂੰ ਤਾਂ ਭੈਣੇ ਐ ਪਤਾ ਹੀ ਐ ਵੀ ਉਧਰੋਂ ਤਾਂ ਮੇਰੇ ਭਤੀਜੇ ਦਾ ਘਰ ਉੱਜੜਦਾ, ਉਧਰੋਂ ਮੇਰੀ ਭਤੀਜੀ ਬਾਹਰ 'ਚ ਬੈਠੀ ਐ, ਇੰਨਾ ਤਾਂ ਤੁਸੀਂ ਸਮਝਾ ਸਕਦੇ ਹੋ।
ਹਾਂ
ਹੁਣ ਤੇਰੀ ਸੋਚ ਕੀ ਹੈ ਵੀ ਮੈਂ ਸਮਝਾਉਂਦੀ ਨਹੀਂ? ਮੈਨੂੰ ਕਈ ਦਿਨ ਹੋ ਗਏ ਬੈਠੀ ਨੂੰ, ਮੈਂ ਰੋਜ਼ ਇਹੀ ਮੱਥਾ ਮਾਰਦੀ ਐ, ਨਾਲੇ ਉਹਦੇ ਨਾਲ, ਨਾਲੇ ਮੈਂ ਤਾਂ ਤੁਹਾਨੂੰ ਇਕੱਠੇ ਕਰਨਾ ਚਾਹੁੰਦੀ, ਮੈਂ ਤੁਹਾਨੂੰ ਅੱਡ ਕਰਨਾ ਕਦੋਂ ਚਾਹੁੰਦੀ ਐ?
ਭੂਆ ਚਾਚਾ ਤੇਰੀ ਗੱਲ ਤਾਂ ਸੁਣਦਾ ਹੀ ਆ।
ਮੈਂ ਆਪ ਆਖੀ ਜਾਨੀ ਐ ਵੀ ਭਾਈ ਹੁਣ ਚਾਚਾ ਤਾਂ ਸੁਣਦਾ, ਉਹ ਜਿਹੜੀ ਚਾਚੀ ਆ ਗਈ, ਹੁਣ ਇੱਧਰ ਤੇਰੀ ਮਾਂ ਹੈ, ਉੱਧਰ ਉਹ ਭਰਜਾਈਆਂ ਭਰਜੂਈਆਂ ਕੋਈ ਨੀ ਕਿਸੇ ਦੀ ਗੱਲ ਸੁਣਦੀ। ਹੁਣ ਮਨਿੰਦਰ ਦੀ ਸੌ ਸੁਣਾ ਗਈ ਇੱਕ ਦਿਨ। ਕਿਹੜੀ ਧੀ ਚਾਹੁੰਦੀ ਹੁੰਦੀ ਹੈ ਵੀ ਉਹਦੇ ਭੈਣ ਭਾਈ ਅੱਡੋ ਅੱਡ ਹੋ ਕੇ ਬਹਿ ਜਾਣ? ਹਰੇਕ ਧੀ ਐਂ ਚਾਹੂਗੀ ਵੀ ਮੇਰੇ ਪੇਕਿਆਂ ਨਾਲ ਥਵਾਕ ਹੀ ਰਹੇ, ਇਕੱਠੀ ਰਹਿਣ।
ਹੁਣ ਮੈਂ ਤਾਂ ਤੁਹਾਨੂੰ ਐਂ ਕਹਿਣੀ ਐ ਵੀ ਠੀਕ ਹੈ, ਤੁਸੀਂ ਕਿਵੇਂ ਨਾ ਕਿਵੇਂ ਉਹਨਾਂ ਨੂੰ ਸਮਝਾਓ।
ਕਿਹਨੂੰ?
ਚਾਚੇ ਹੋਰਾਂ ਨੂੰ।
ਕਿੱਕਰ ਨੂੰ।
ਕਾਹਦੇ ਵਾਸਤੇ?
ਲੈ ਕਾਹਦੇ ਵਾਸਤੇ ਵੀ ਭਾਈ ਕੋਈ ਗੱਲ ਰਾਹ ਪਵੇ।
ਆਹ ਜਿਹੜੀ ਬੰਤੋ ਤੇ ਸੱਟ ਮਾਰੀ ਐ।
ਹਾਂ।
ਬੰਤੋ ਦੇ ਸੱਟ ਮਾਰੀ, ਊਂ ਵੀ ਤੁਸੀਂ ਸਮਝਾਓ ਭਾਈ, ਕੋਈ ਜ਼ਮੀਨ ਜੱਲੇ ਦਾ ਕਰੋ ਕੋਈ ਹੱਲ।
ਫਿਰ ਤੁਸੀਂ ਆਹ ਕਿਸ਼ਤ ਭਰ ਦਿਓ, ਤੁਸੀਂ ਕੋਠੀ ਵਾਲੀ ਕਿਸ਼ਤ ਕਿਉਂ ਅੜਕਾਈ? ਇਹ ਤਾਂ ਭਰੋ ਤੁਸੀਂ।
ਭੂਆ ਮੇਰੀ ਗੱਲ ਸੁਣੋ, ਪਹਿਲਾਂ ਸਾਡਾ ਬੰਤੋ ਵਾਲਾ ਆਹ ਨਿਬੜ ਵਿਆਹ ਕਰਵਾ, ਵੀਰੇ ਦਾ ਨਾਮ ਨਹੀਂ ਆਉਣਾ ਚਾਹੀਦਾ। ਤੂੰ ਚਾਹੁੰਦੀ ਹੈ ਤੇਰਾ ਭਤੀਜਾ ਬੈਠੇ ਜੇਲ੍ਹ 'ਚ ਜਾ ਕੇ?
ਮੈਂ ਕਦੋਂ ਚਾਹਣੀ ਐ? ਇੱਕ ਜਵਾਕ ਹੈ ਘਰੇ, ਦੋ ਘਰਾਂ 'ਚ, ਮੈਂ ਤਾਂ ਕਹਿਣੀ ਆਪਦੀਆਂ ਅੱਖਾਂ ਸਾਹਮਣੇ ਰਹੇ।
ਬਸ ਫਿਰ ਨਾਲੇ ਤਾਂ ਤੂੰ ਉਹਨਾਂ ਨੂੰ ਸਮਝਾ ਬੰਤੋ ਕੇ ਜਾ ਤੂੰ, ਠੀਕ ਹੈ ਨਾ, ਤੇ ਨਾਲੇ ਇਹਦੇ ਨਾਲ ਚੱਲ ਗੱਲ ਕਰ ਲਈ, ਉਹ ਤਾਂ ਆਪਾਂ ਬਾਅਦ ਚ ਕਰ ਲਾਂਗੇ।
ਚੱਲ ਕੋਈ ਨਹੀਂ, ਮੈਂ ਗੱਲ ਤਾਂ ਕਰਕੇ ਦੇਖ ਲੂੰਗੀ ਉਹਨਾਂ ਨਾਲ ਵੀ ਤੇ ਇੱਧਰ ਬਾਈ ਕਿੱਕਰ ਨਾਲ ਵੀ।
ਹਾਂ।
ਤੇ ਹਾਂ ਹਰਪ੍ਰੀਤ, ਤੂੰ ਵੀ ਪੁੱਤ ਹੁਣ ਆਪਦੇ ਘਰੇ ਜਾ।
ਹਾਂਜੀ ਭੂਆ। ਕੋਈ ਨਾ ਭੂਆ, ਮੈਂ ਗੱਲ ਕਰ ਲੂੰਗੀ।
ਹਾਂ, ਗੱਲ ਕੀ ਕਰਨੀ ਹੈ ਤੇ ਕਰਕੇ ਫੋਨ ਪੁੱਤ ਆਪਦੇ ਘਰੇ ਵਗ ਜਾ, ਆਪਦੇ ਘਰੇ ਹੀ ਬਸਤੀ ਚੰਗੀ ਲੱਗਦੀ ਧੀ ਤਾਂ ਜਦੋਂ ਵਿਆਹ ਤੀ ਵਰਤੀ ਤੇ ਆਪਦੇ ਘਰ ਬਾਰ ਦੀ।
ਓਹੋ ਭੈਣੇ, ਇਹ ਤਾਂ ਆਪਦੇ ਘਰੇ ਹੀ ਸੀ, ਹੁਣ ਇਹਨਾਂ ਪੈਰੋਂ ਤਾਂ ਮੇਰੀ ਧੀ ਘਰੇ ਬੈਠੀ ਐ। ਹਾਂ।
ਫਿਰ ਇਹਨਾਂ ਪੈਰੋਂ ਬੈਠੀ ਆ, ਆਪਾਂ ਗੱਲ ਕਰ ਲੈਂਦੇ ਆ ਕਾਲੇ ਨਾਲ ਵੀ ਭਾਈ ਇਹਨੂੰ ਘਰੇ ਲੈ ਕੇ ਜਾ, ਇਹਦਾ ਵੀ ਘਰ ਖਰਾਬ ਹੁੰਦਾ ਹੋਊ ਉੱਥੇ।
ਖਰਾਬ ਤਾਂ ਹੁਣ ਹੋ ਹੀ ਜਾਂਦਾ ਭੂਆ।
ਧੀ ਤਾਂ ਆਪਦੇ ਘਰੇ ਹੀ ਚੰਗੀ ਲੱਗਦੀ ਹੈ ਪੁੱਤ।
ਭੂਆ ਮੇਰੇ ਨੂੰ ਕਿਹੜਾ ਕੋਈ ਸ਼ੌਂਕ ਹੈ ਇੱਥੇ ਬੈਠਣ ਦਾ, ਉਹ ਤਾਂ ਮਨਿੰਦਰ ਨੇ ਫੋਨ ਕਰਤਾ, ਉਹਦੇ ਪੈਰੋਂ ਮੇਰਾ ਘਰ ਖਰਾਬ ਹੋਇਆ।
ਫਿਰ ਹੁਣ ਮਨਿੰਦਰ ਨੇ ਤਾਂ ਨਾਲ ਤਾਂ ਮਾਂ ਸੱਦ ਕੇ ਵਾਲੀ, ਨਾਲੇ ਤੂੰ ਬੈਠੀ ਹੈ ਪੁੱਤ, ਤੇ ਸਮਾਂ ਹਜੇ ਇਹ ਮੈਂ ਕਹਿੰਦੀ ਦੋਨੇ ਹੋਣ ਤਾਂ ਇੰਨਾ ਇਹਨਾਂ ਦਾ ਨਾਂ ਰੰਦ ਛਿੜੇ, ਤੇ ਹੁਣ ਜਦੋਂ ਚਾਰ ਬੁੜੀਆਂ ਤੇ ਉਹੀ ਗੱਲ ਐ ਕਾਟੋ ਕਲੇਸ਼ ਕਰੀ ਜਾਂਦੇ ਚਾਰ।
ਕੋਈ ਨਾ ਭੂਆ, ਤੇ ਮੈਂ ਕਾਲੇ ਨਾਲ ਗੱਲ ਕਰ ਲੈਂਦੀ ਹਾਂ ਫੋਨ ਤੇ।
ਹਾਂ, ਪੁੱਛ ਲੈ ਪੁੱਤ ਉਹਨੂੰ ਤੇ ਤੂੰ ਆਪਦੇ ਘਰੇ ਜਾ।
ਹਾਂ, ਕੋਈ ਨਾ ਭੂਆ, ਮੈਂ ਹੁਣੇ ਗੱਲ ਕਰਦੀ ਹਾਂ।
ਹਾਂ, ਐ ਆਪਦੇ ਹੋਇਆਗਾ ਧੀ ਪੁੱਤ ਤਾਂ ਆਪਦੇ ਘਰੇ ਬਸਦਾ ਸੋਹਣਾ ਲੱਗਦਾ।
ਚੱਲ ਕਰ ਲੈ ਪੁੱਤ।
ਆ ਜਾਓ, ਚਾਹ ਪਾਣੀ ਪੀ ਲਓ।
ਆਉਨੇ ਆ ਜਾ ਭੈਣੇ, ਚਾਹ ਦੀ ਘੁੱਟ ਕਰੀਏ। ਇਹਨ ਤਾਂ ਜਿਹੜੀ ਸਿੰਗ ਮਿੱਟੀ ਚੱਕਣੀ ਐ ਚੱਕਣੀ ਐ, ਇਹ ਨੀ ਕਹਿਣਾ ਮੰਨਦੀ। ਹਾਏ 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 ਹਾਏ।